ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ, ਜੋ ਨਰਾਇਣ ਸਿੰਘ ਚੌੜਾ ਉਹਨਾਂ ਨੇ ਕੀਤਾ ਤੁਹਾਡੇ ਮੁਤਾਬਕ ਸਹੀ ਹੈ ਜਾਂ ਗਲਤ?
ਬਿਲਕੁਲ ਸਹੀ ਕੀਤਾ ਵਾ। ਉਹ ਪੜ੍ਹੇ ਲਿਖੇ ਇਨਸਾਨ ਆ, ਗਿਆਰਾਂ ਕਿਤਾਬਾਂ ਲਿਖੀਆਂ ਉਹਨਾਂ ਨੇ ਔਰ ਡਬਲ ਐਮ ਏ ਉਹਨਾਂ ਨੇ ਜੇਲ੍ਹ 'ਚ ਰਹਿ ਕੇ ਕੀਤੀ ਔਰ ਲੰਮਾ ਸਮਾਂ ਜਿਹੜਾ ਵਾ ਉਹ ਸੰਘਰਸ਼ ਕੀਤਾ। ਉਹ ਹਰ ਇੱਕ ਚੀਜ਼ ਨੂੰ ਉਹ ਸਮਝਦੇ ਆ। ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਬਿਲਕੁਲ ਸੰਗਤ ਦੇ ਮੁਤਾਬਕ ਔਰ ਜੋ ਉਹਨਾਂ ਨੇ ਰੋਸ ਜ਼ਾਹਰ ਕਰਨਾ ਸੀ ਉਹਦੇ ਮੁਤਾਬਕ ਉਹਨਾਂ ਨੇ ਬਿਲਕੁਲ ਸਹੀ ਕੀਤਾ ਵਾ।
ਗੱਲ ਆ ਜਾਂਦੀ ਹੈ ਜੀ ਐਸਜੀਪੀਸੀ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ, ਕਿ ਤੁਹਾਨੂੰ ਲੱਗਦਾ ਹੈ ਜਥੇਦਾਰ ਸਾਹਿਬਾਂ ਦਾ ਜੋ ਹੁਕਮ ਸੀਗਾ, ਜੋ ਉਹਨਾਂ ਨੇ ਸਜ਼ਾ ਸੁਣਾਈ, ਸਾਰੀ ਸਿੱਖ ਕੌਮ ਨੂੰ ਸਿਰ ਮੱਥੇ ਹੋਣੀ ਚਾਹੀਦੀ ਸੀ, ਚਾਹੇ ਅਕਾਲੀ ਫੂਲਾ ਸਿੰਘ ਜੀ ਦੀ ਗੱਲ ਕਰ ਲਈਏ। ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬਾਨ ਦੇ ਇੱਕ ਹੁਕਮ ਦੀ ਉਲੰਘਣਾ ਵੀ ਕੀਤੀ ਗਈ?
ਨਹੀਂ, ਮਤਲਬ ਪੂਰਾ ਆਜ਼ਾਦ ਸੋਚ ਨਾਲ ਫੈਸਲਾ ਨਹੀਂ ਲਿਆ ਵੀ ਆਜ਼ਾਦ ਸੋਚ ਨਾਲ ਇਹ ਉਹਦੀ ਸਜ਼ਾ ਨਹੀਂ ਬਣਦੀ। ਜੇ ਇਸੇ ਤਰ੍ਹਾਂ ਹੀ ਸਜ਼ਾ ਬਣਦੀ ਆ ਤੇ ਫਿਰ ਨਰਾਇਣ ਸਿੰਘ ਚੌੜੇ ਨੂੰ ਵੀ ਉੱਥੇ ਸੱਦ ਲੈਣ ਵੀ ਤੂੰ ਆਹ ਕੀਤਾ ਵਾ, ਤੇ ਦੋ ਦਿਨ ਭਾਂਡੇ ਮਜਾ ਕੇ ਉਹਨੂੰ ਵੀ ਆਖਣ ਵੀ ਤੂੰ ਜਾ ਹੁਣ ਘਰ। ਤੇ ਤੁਸੀਂ ਇੱਥੋਂ ਉਹਦੀ ਨਿੱਜੀ ਜ਼ਿੰਦਗੀ ਬਾਰੇ ਹਿਸਾਬ ਲਾ ਲਓ ਵੀ ਉਹਨੇ ਫਾਂਸੀ ਹੱਥ 'ਚ ਜੇ ਗਿਣਤੀ ਪਵਾਈ ਸੀ, ਮੈਂ ਵੀ ਉਹਨਾਂ ਦੇ ਨਾਲ ਰਿਹਾ ਵਾਂ, ਤੇ ਸਿਰਫ ਸੋਚਣ ਵਾਸਤੇ ਕੋਈ ਬੁੱਧੀਜੀਵੀ ਇਸ ਤਰ੍ਹਾਂ ਕਰ ਸਕਦਾ? ਉਹਨੇ ਗਿਆਰਾਂ ਕਿਤਾਬਾਂ ਲਿਖੀਆਂ, ਉਹਨੇ ਡਬਲ ਐਮ ਏ ਕੀਤੀ ਆ, ਪੋਲੀਟੀਕਲ ਸਾਇੰਸ ਦੀ ਐਮ ਏ ਕੀਤੀ ਆ ਜੇਲ੍ਹ ਦੇ ਵਿੱਚ, ਗਿਆਰਾਂ ਕਿਤਾਬਾਂ ਲਿਖੀਆਂ ਵਾ ਔਰ ਇਤਿਹਾਸ ਦੇ ਪ੍ਰਮਾਣ ਦੇ ਕੇ ਲਿਖੀਆਂ ਵਾ।
ਜੇਲ੍ਹ ਦੇ ਵਿੱਚੋਂ ਜੀ।
ਔਰ ਨਿੱਜੀ ਜ਼ਿੰਦਗੀ ਜਿਹੜੀ ਆ ਵੀ ਉਹਦੇ ਕੋਲ ਭਾਂਡਾ ਹੀ ਨਹੀਂ ਕੋਈ, ਉਹਦੇ ਕੋਲ ਭੱਠੀ ਹੈ ਨਹੀਂ।
ਹੂੰ
ਜੇਲ੍ਹ ਦੀ ਰੋਟੀ ਜਿਹੜੀ ਆ ਉਹ ਮਾਈ ਵੇਖ ਕੇ ਲੋਕੀ ਰੋਟੀਆਂ ਬਾਲਦੇ ਆ, ਸੁਕਾ ਕੇ ਬਾਲ ਲੈਂਦੇ ਤੇ ਆਪਣੀ ਰੋਟੀ ਪਕਾ ਕੇ ਖਾਂਦੇ ਆ। ਇਹਦੇ ਕੋਲ ਕੋਈ ਬਰਤਨ ਨਹੀਂ, ਕੁਛ ਨਹੀਂ, ਇੱਕ ਫਰਾਈ ਪੈਨ ਰੱਖਿਆ ਸੀ, ਆਲੂ ਚ ਮੋਰੀਆਂ ਕੱਢ ਕੇ ਤੇ ਉਹ ਵੱਟੀਆਂ ਪਾ ਕੇ ਤੇ ਚਾਹ ਬਣਾ ਕੇ, ਤੇ ਚਾਰ ਵਜੇ ਇਹਨਾਂ ਨੇ ਜਦੋਂ ਚਾਹ ਮੈਨੂੰ ਦੇ ਦਿੱਤੀ, ਸੌਂਤੇ ਚਾਦਰ ਤੇ ਹੀ, ਥੱਲੇ ਕੋਈ ਤਲਾਈ ਨਹੀਂ, ਆਲੂ ਦੇ ਵਿੱਚ ਪਾ ਕੇ ਨਾ ਜਾਲੀਆਂ ਵੱਟੀਆਂ ਤੇ ਉਹ ਆਲੂ 'ਚ ਤੇਲ ਪਾ ਕੇ ਤੇ ਉਹ 'ਚ ਦੀਵਾ ਬਣਾਇਆ ਸੀ।
ਆਲੂ ਦੇ ਉੱਤੇ ਚਾਹ ਬਣਾ ਲੈਂਦੇ ਸੀ।
ਤੇ ਉਹ ਜਦੋਂ ਚਾਰ ਵਜੇ ਇਹਨਾਂ ਮੈਨੂੰ ਉਠਾ ਕੇ ਨਾ ਤੇ ਮੈਨੂੰ ਆਂਦੇ ਵੀ ਜੱਜੇਣੀ ਸਾਹਿਬ ਚਾਹ ਪੀ ਲਓ। ਮੈਂ ਵੀ ਬੰਦੀ ਤੇ ਖੁੱਲਣੀ ਛੇ ਵਜੇ, ਤੇ ਮੈਂ ਆਲੇ ਦੁਆਲੇ ਵੇਖਾਂ, ਸਿਆਲ 'ਚ ਤੇ ਖੁੱਲਦੀ ਆ ਸੱਤ ਸਾਢੇ ਸੱਤ, ਆਹੋ, ਤੇ ਮੈਂ ਬੰਦੀ ਖੁੱਲੀ ਨਹੀਂ, ਚਾਹ ਕਿੱਥੋਂ ਆਈ ਆ?
ਸੱਤ ਸੱਤ ਵਜੇ ਜੀ।
ਮੈਨੂੰ ਆਂਦੇ ਦੀਵੇ ਤੇ ਬਣਾਈ ਆ। ਉਹ ਮੈਂ ਵੇਖਿਆ ਦੋ ਇੱਟਾਂ ਰੱਖ ਕੇ ਤੇ ਉਹਦੇ ਵਿੱਚ ਆਲੂ ਰੱਖਿਆ ਸੀ, ਆਲੂ 'ਚ ਤੇਲ ਪਾਇਆ ਸੀ, ਉਹ ਵੱਟੀਆਂ ਲਾ ਕੇ ਤੇ ਉੱਥੇ ਚਾਹ ਬਣਾ ਕੇ ਤੇ ਚਾਹ ਦੇ ਦਿੱਤੀ। ਨਿੱਜੀ ਜ਼ਿੰਦਗੀ ਬੜੀ ਸਿੰਪਲ ਸੀ। ਸਵੇਰੇ ਉੱਠ ਕੇ ਨਿਤਨੇਮ ਕਰਨਾ, ਫਿਰ ਉਹ ਕਰਕੇ ਫਿਰ ਗੁਰਦੁਆਰੇ ਜਾ ਕੇ ਕਥਾ ਕਰਨੀ, ਫਿਰ ਲੋਕਾਂ ਨੂੰ ਸੇਧ ਦੇਣੀ। ਬੜੀ ਦੁਨੀਆ ਨੂੰ ਅੰਦਰ ਵੀ ਇਹਨਾਂ ਨੇ ਸੇਧ ਦਿੱਤੀ ਆ ਔਰ ਕਈਆਂ ਨੇ ਇਹਨਾਂ ਤੋਂ ਪ੍ਰੇਰਿਤ ਹੋ ਕੇ ਅੰਮ੍ਰਿਤ ਵੀ ਛਕਿਆ।
ਸੁਖਬੀਰ ਸਿੰਘ ਬਾਦਲ ਅਤੇ ਸਮੂਹ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸਜ਼ਾ ਦਿਵਾਉਣ ਦਾ ਕਾਰਨ ਕੀ ਹੈ? ਕੀ ਇਹ ਜਥੇਦਾਰ ਸਾਹਿਬ ਨੇ ਆਪਣੀ ਛਵੀ ਬਚਾਉਣ ਖਾਤਰ ਕੀਤਾ ਜਾਂ ਅਸਲ ਦੇ ਵਿੱਚ ਪੰਥ ਪ੍ਰਤੀ, ਸਿੱਖ ਕੌਮ ਪ੍ਰਤੀ ਜੋ ਰੋਸ ਬਣੇ ਹੋਏ ਸੀਗੇ ਉਸ ਦੀ ਸਜ਼ਾ ਲਈ ਹੈ? ਸਵਾਲ ਖੜੇ ਹੋ ਰਿਹਾ ਨਰਾਇਣ ਸਿੰਘ ਚੌੜਾ ਦੇ ਉੱਤੇ ਕਿ ਉਹਨਾਂ ਨੇ ਜੋ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ, ਜਾਂ ਜਿਸ ਅਸਥਾਨ ਤੇ ਕੀਤਾ ਉਹ ਅਸਥਾਨ ਸਹੀ ਚੁਣਿਆ ਜਾਂ ਗਲਤ ਚੁਣਿਆ। ਦੂਸਰੇ ਪਾਸੇ ਗੱਲਾਂ ਆ ਜਾਂਦੀਆਂ ਕਿ ਐਸਜੀਪੀਸੀ ਤੇ ਜੋ ਬਣਦੀ ਕਾਰਵਾਈ ਹੈ ਉਹ ਕਿਉਂ ਨਹੀਂ ਹੋ ਪਾ ਰਹੀ। ਸੋ ਐਸਜੀਪੀਸੀ ਤੇ ਬਣਦੀ ਕਾਰਵਾਈ ਕਿਹੜੀ ਹੈ ਤੁਹਾਨੂੰ ਦੱਸ ਦਈਏ ਕਿ ਜਦ ਸੀਸੀਟੀਵੀ ਦੀ ਗੱਲ ਆਉਂਦੀ ਹੈ ਤਾਂ ਬਿਕਰਮ ਸਿੰਘ ਮਜੀਠੀਆ ਹਰ ਸੀਸੀਟੀਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾ ਰਿਹਾ ਹੈ ਕਿ ਕਦ ਨਰਾਇਣ ਸਿੰਘ ਚੌੜਾ ਅੰਦਰ ਜਾਂਦੇ ਆ ਤੇ ਕਦ ਬਾਹਰ ਆਉਂਦੇ ਆ। ਪਰ ਜਦ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਹੱਥ ਮਿਲਾਉਣ ਦੀਆਂ ਗੱਲਾਂ ਆਉਂਦੀਆਂ ਨਰਾਇਣ ਸਿੰਘ ਚੌੜੇ ਦੀਆਂ, ਤਾਂ ਉਹ ਸੀਸੀਟੀਵੀ ਕਿਉਂ ਨਹੀਂ ਦਿੱਤੀ ਜਾ ਰਹੀ? ਹਾਲਾਂਕਿ ਇਹ ਗੱਲ ਜੱਜ ਸਾਹਿਬਾਨ ਅੱਗੇ ਵੀ ਰੱਖੀ ਗਈ ਹੈ। ਸਾਡੇ ਨਾਲ ਪਰਮਜੀਤ ਸਿੰਘ ਜਜਿਆਨੀ ਸਾਹਿਬ ਮੌਜੂਦ ਨੇ, ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਨਰਾਇਣ ਸਿੰਘ ਚੌੜਾ ਹੋਣਾਂ ਨਾਲ ਰਹੇ ਹੈ। ਕਿਸ ਤਰੀਕੇ ਉਹਨਾਂ ਦਾ ਨਿੱਜੀ ਜ਼ਿੰਦਗੀ ਸੀਗੀ, ਕੀ ਕੀ ਉਹਨਾਂ ਦੇ ਵਿਚਾਰ ਸੀਗੇ, ਜਾਣਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ, ਜੋ ਨਰਾਇਣ ਸਿੰਘ ਚੌੜਾ ਉਹਨਾਂ ਨੇ ਕੀਤਾ ਤੁਹਾਡੇ ਮੁਤਾਬਕ ਸਹੀ ਹੈ ਜਾਂ ਗਲਤ ਹੈ ਜੀ?
ਬਿਲਕੁਲ ਸਹੀ ਕੀਤਾ ਵਾ। ਉਹ ਪੜ੍ਹੇ ਲਿਖੇ ਇਨਸਾਨ ਆ, ਗਿਆਰਾਂ ਕਿਤਾਬਾਂ ਲਿਖੀਆਂ ਉਹਨਾਂ ਨੇ ਔਰ ਡਬਲ ਐਮ ਏ ਉਹਨਾਂ ਨੇ ਜੇਲ੍ਹ 'ਚ ਰਹਿ ਕੇ ਕੀਤੀ ਔਰ ਲੰਮਾ ਸਮਾਂ ਜਿਹੜਾ ਵਾ ਉਹ ਸੰਘਰਸ਼ ਕੀਤਾ ਉਹਨਾਂ ਨੇ। ਉਹ ਹਰ ਇੱਕ ਚੀਜ਼ ਨੂੰ ਉਹ ਸਮਝਦੇ ਆ। ਜੋ ਉਹਨਾਂ ਨੇ ਕੀਤਾ ਉਹਨਾਂ ਨੇ ਬਿਲਕੁਲ ਸੰਗਤ ਦੇ ਮੁਤਾਬਕ ਔਰ ਜੋ ਉਹਨਾਂ ਨੇ ਰੋਸ ਜ਼ਾਹਰ ਕਰਨਾ ਸੀ ਉਹਦੇ ਮੁਤਾਬਕ ਉਹਨਾਂ ਨੇ ਬਿਲਕੁਲ ਸਹੀ ਕੀਤਾ ਵਾ। ਬਾਕੀ ਇੱਕ ਗੱਲ ਤੁਸੀਂ ਹੋਰ ਵਿੱਚ ਕੀਤੀ, ਉਹਦਾ ਮੈਂ ਦੱਸਦਾ ਵੀ ਬਹੁਤ ਸਾਰੇ ਲੋਕ ਜਿਹੜੇ ਆ ਨਾ ਬਾਦਲ ਦਲੀਏ, ਉਹ ਇਹ ਕਹਿ ਰਹੇ ਆ ਵੀ ਇਸ ਜਗ੍ਹਾ ਤੇ ਹਮਲਾ ਨਹੀਂ ਕਰਨਾ ਚਾਹੀਦਾ, ਇਸ ਜਗ੍ਹਾ ਤੇ ਹਮਲਾ ਨਹੀਂ ਕਰਨਾ ਚਾਹੀਦਾ। ਹਮਲਾ ਤੇ ਉਹਨਾਂ ਕੀਤਾ ਨਹੀਂਗਾ।
ਜੀ
ਮੱਸੇ ਰੰਗੜ ਤੇ ਵੀ ਇੱਥੇ ਹੀ ਕੀਤਾ ਵਾ, ਅਬਦਾਲੀ ਤੇ ਵੀ ਇੱਥੇ ਹੀ ਹੋਇਆ ਵਾ, ਬੇਸ਼ੱਕ ਉਹਨੂੰ ਇੱਟ ਵੱਜੀ ਸੀ। ਤੇ ਜਿਹੜੇ ਸੰਤਾਂ ਨਾਲ ਵੀ ਇੱਥੇ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਵਾ, ਜੇ ਇਹ ਚੀਜ਼ਾਂ ਸੋਚਦਾ ਰਵੇ ਤੇ ਫਿਰ ਸਜ਼ਾ ਕਿਸੇ ਨੂੰ ਕਿਸ ਤਰ੍ਹਾਂ ਦੇਣੀ ਆ?
ਜੀ
ਅਕਾਲ ਤਖਤ ਦਾ ਮਤਲਬ ਹੀ ਇਹ ਆ ਵੀ ਅਸੀਂ ਧਰਮ ਨੂੰ ਬਰਕਰਾਰ ਬਚਾ ਕੇ ਕਿਸ ਤਰ੍ਹਾਂ ਰੱਖਣਾ ਵਾ। ਔਰ ਸਥਾਨ ਕੋਈ ਗਲਤ ਨਹੀਂ ਸੀ, ਸਥਾਨ ਸਾਡੇ ਉਹ ਸਭ ਤੋਂ ਵਰਲਡ ਦੇ ਵਿੱਚ ਪਵਿੱਤਰ ਸਥਾਨ ਆ, ਤੇ ਪਵਿੱਤਰ ਸਥਾਨ ਤੋਂ ਜੇ ਉੱਥੋਂ ਸਜ਼ਾ ਸੁਣਾਈ ਜਾ ਸਕਦੀ ਆ ਤੇ ਸਜ਼ਾ ਦਿੱਤੀ ਵੀ ਜਾ ਸਕਦੀ ਹੈ।
ਗੱਲ ਆ ਜਾਂਦੀ ਹੈ ਜੀ ਐਸਜੀਪੀਸੀ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ, ਕਿ ਤੁਹਾਨੂੰ ਲੱਗਦਾ ਹੈ ਜਥੇਦਾਰ ਸਾਹਿਬਾਂ ਦਾ ਜੋ ਹੁਕਮ ਸੀਗਾ, ਜੋ ਉਹਨਾਂ ਨੇ ਸਜ਼ਾ ਸੁਣਾਈ, ਸਾਰੀ ਸਿੱਖ ਕੌਮ ਨੂੰ ਸਿਰ ਮੱਥੇ ਹੋਣੀ ਚਾਹੀਦੀ ਸੀ, ਚਾਹੇ ਅਕਾਲੀ ਫੂਲਾ ਸਿੰਘ ਜੀ ਦੀ ਗੱਲ ਕਰ ਲਈਏ। ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬਾਨ ਦੇ ਇੱਕ ਹੁਕਮ ਦੀ ਉਲੰਘਣਾ ਵੀ ਕੀਤੀ ਗਈ ਹੈ?
ਨਹੀਂ, ਕਿਉਂਕਿ ਜਥੇਦਾਰਾਂ ਦਾ ਹੁਕਮ ਜਿਹੜਾ ਵਾ ਨਾ ਉਹ ਸਿਰ ਮੱਥੇ ਹੋਣਾ ਚਾਹੀਦਾ ਵਾ, ਪਰ ਜਦੋਂ ਬੰਦਾ ਮਤਲਬ ਇਹ ਫੈਸਲਾ ਲੈਂਦਾ ਵਾ ਨਾ ਤੇ ਉਹ ਜੇ ਕਿਸੇ ਦੇ ਦਬਾਅ ਹੇਠ ਲਵੇ। ਹੁਣ ਇਸੇ ਇੱਥੇ ਹੀ ਇਹ ਵੀ ਗੱਲ ਹੋਈ ਆ ਵੀ ਅਸੀਂ ਜਥੇਦਾਰਾਂ ਨੂੰ ਘਰ ਸੱਦਿਆ ਸੀ, ਉਹਨਾਂ ਕੋਲ ਹੁਕਮਨਾਮਾ ਝੂਠੇ ਸੌਦੇ ਨੂੰ ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਝੂਠੇ ਸੌਦੇ ਨੂੰ ਮਾਫ ਕਰਾ ਦਿੱਤਾ, ਫਿਰ ਉਹਨੂੰ ਵਾਪਸ ਹੁਕਮਨਾਮਾ ਕਰਾ ਦਿੱਤਾ। ਵਾਪਸ ਹੁਕਮਨਾਮੇ ਇਸ ਤਰ੍ਹਾਂ ਨਹੀਂ ਹੁੰਦੇ ਵੀ। ਫਿਰ ਉਹ ਉਸ ਚੀਜ਼ ਨੂੰ ਛਿਆਨਵੇਂ ਲੱਖ ਰੁਪਈਆ ਉਹਨੂੰ ਸਹੀ ਸਾਬਤ ਕਰਨ ਲਈ ਦੇ ਦਿੱਤਾ। ਇਸ ਕਰਕੇ ਇਹ ਜਿਹੜਾ ਫੈਸਲਾ ਸੀ ਇਹ ਸਹੀ ਨਹੀਂ ਸੀ, ਇਹ ਜਥੇਦਾਰਾਂ ਨੇ ਦਬਾਅ ਹੇਠ ਲਿਆ ਵਾ। ਮਤਲਬ ਪੂਰਾ ਆਜ਼ਾਦ ਸੋਚਣਾ ਫੈਸਲਾ ਨਹੀਂ ਲਿਆ ਵੀ ਆਜ਼ਾਦ ਸੋਚਣਾ ਇਹ ਉਹਦੀ ਸਜ਼ਾ ਨਹੀਂ ਬਣਦੀ। ਜੇ ਇਸੇ ਤਰ੍ਹਾਂ ਹੀ ਸਜ਼ਾ ਬਣਦੀ ਆ ਤੇ ਫਿਰ ਨਰਾਇਣ ਸਿੰਘ ਚੌੜੇ ਨੂੰ ਵੀ ਉੱਥੇ ਸੱਦ ਲੈਣ ਵੀ ਤੂੰ ਆਹ ਕੀਤਾ ਵਾ, ਤੇ ਦੋ ਦਿਨ ਭਾਂਡੇ ਮਜਾ ਕੇ ਉਹਨੂੰ ਵੀ ਆਖਣ ਵੀ ਤੂੰ ਜਾ ਹੁਣ ਘਰ ਨੂੰ, ਜੇ ਤੇ ਉਹ ਜਥੇਦਾਰ ਆ ਤੇ ਤੇ ਫਿਰ ਤੇ ਉਹ ਇਸ ਤਰ੍ਹਾਂ ਮਤਲਬ ਉਹਨੂੰ ਵੀ ਕਹਿਣ ਵੀ ਇਹਨੂੰ ਵੀ ਇੱਥੇ ਸੱਦ ਲੈਂਦੇ ਆ ਤੇ ਇਹਨੇ ਆਹ ਕੀਤਾ ਵਾ।
ਹੂੰ
ਉਹਨੇ ਤੇ ਕਤਲ ਕੀਤੇ ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਅੱਜ ਤੱਕ ਜਿੰਨੇ ਵੀ ਜਸਪਾਲ ਸਿੰਘ ਚੌੜ ਸਿੱਧਵਾਂ ਜਿੰਨੇ ਵੀ ਆ, ਉਹ ਪੁਸ਼ਤ ਪਨਾਹੀ ਕੀਤੀ ਉਹਨਾਂ ਨੇ ਜਿਹੜੇ ਸਿੱਖ ਧਰਮ ਦੇ ਖਿਲਾਫ ਸੀ ਭਾਵੇਂ ਉਹ ਨੂਰ ਮਹਿਲੀਆ ਹੋਵੇ, ਭਾਵੇਂ ਝੂਠਾ ਸੌਦਾ ਹੋਵੇ, ਭਾਵੇਂ ਕੋਈ ਨਰਕਧਾਰੀਏ ਹੋਣ।
ਜੀ,
ਇਹਨਾਂ ਨੇ ਤੇ ਬਾਦਲ ਲਾਣੇ ਨੇ ਤੇ ਸ਼ੁਰੂ ਤੋਂ ਸਿੱਖ ਪੰਥ ਦਾ ਨੁਕਸਾਨ ਕਰਨ ਲਈ ਇਹ ਸਾਰਾ ਕੁਝ ਕੀਤਾ ਵਾ। ਤੇ ਇਹ ਆਪਾਂ ਇਹਨੂੰ ਕਿਸ ਤਰ੍ਹਾਂ ਕਹਿ ਸਕਦੇ ਹਾਂ? ਜੇ ਇਹਨਾਂ ਨੇ ਜਥੇਦਾਰਾਂ ਨੇ ਇਹ ਕੀਤਾ ਵਾ, ਸੁਖਬੀਰ ਦੇ ਜਥੇਦਾਰਾਂ ਨੇ, ਵੀ ਇਹਨਾਂ ਨੇ ਜੇ ਸਜ਼ਾ ਮਤਲਬ ਇਹਨੂੰ ਦੇਣੀ ਸੀ, ਤੇ ਫਿਰ ਇਹਨਾਂ ਨੇ ਸਾਨੂੰ ਕਿਉਂ ਨਹੀਂ ਸੱਦਿਆ? ਸਾਡੇ ਤੇ ਪਰਚੇ ਜਿਹੜੇ ਆ, ਸਾਨੂੰ ਉਹ ਨਾਮ ਦਿੱਤਾ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਬੱਤ ਖਾਲਸਾ ਜਿੰਨੀ ਜਥੇਬੰਦੀ ਸੀ ਵੀ ਉਹਨਾਂ ਨੇ ਇਹ ਹੁਕਮ ਤੇ ਸੁਣਾਏ ਆ। ਤੁਸੀਂ ਗੂਗਲ ਤੇ ਅੱਜ ਸਰਚ ਕੱਢ ਕੇ ਕਰਕੇ ਵੇਖ ਲਓ। ਤੇ ਇਹ ਸਾਰਾ ਕੁਝ ਤੇ ਅਸੀਂ ਕੀਤਾ, ਉਹਦੇ ਚੋਂ ਇਹਨਾਂ ਨੇ ਬਹੁਤ ਕੁਝ ਲੈਸ ਕਰਤਾ ਵਾ। ਸਾਡੇ ਤੇ ਦੇਸ਼ ਧਰੋਹ ਦੇ ਕਾਹਦੇ ਪਰਚੇ ਸੀ ਜਿਹੜੇ ਅੱਜ ਵੀ ਚੱਲਣ ਡਏ ਆ? ਸਾਡੇ ਤੇ ਪਰਚੇ ਇਹੋ ਹੀ ਦਿੱਤੇ ਸੀ ਨਾ ਵੀ ਉਹ ਸੁਖਬੀਰ ਦੇ ਖਿਲਾਫ ਬੋਲੇ ਆ।
ਹੂੰ
ਹੋਰ ਹੋਰ ਕੀ ਸੀ? ਗਿਆਨੀ ਗੁਰਮੁਖ ਸਿੰਘ ਨੇ ਤੇ ਉਦੋਂ ਹੀ ਮੰਨ ਲਿਆ ਸੀ ਵੀ ਇਹ ਸਾਡੇ ਕੋਲ ਜ਼ਬਰਦਸਤੀ ਕਰਾਇਆ ਵਾ। ਤੇ ਇਸ ਕਰਕੇ ਇਹ ਫੈਸਲਾ ਜਿਹੜਾ ਵਾ ਨਾ ਪੰਥ ਨੂੰ ਮੰਨਣ ਯੋਗ ਨਹੀਂ ਹੈਗਾ ਸੀ। ਸੰਗਤ ਜਿਹੜੀ ਆ ਨਾ ਉਹਨੂੰ ਹੱਕ ਆ, ਔਰ ਸਾਡੇ ਦਸਾਂ ਗੁਰੂਆਂ ਨੇ ਹੱਕ ਦਿੱਤਾ ਵਾ ਉਹ ਵੀ ਸੰਗਤ ਆਪਣਾ ਫੈਸਲਾ ਕਰ ਸਕਦੀ ਆ। ਔਰ ਸੰਗਤ ਨੇ ਇਤਿਹਾਸ ਦੇ ਵਿੱਚ ਦੋ ਚਾਰ ਵਾਰੀ ਫੈਸਲਾ ਕੀਤਾ ਵੀ ਆ ਔਰ ਗੁਰੂਆਂ ਦੇ ਹੁਕਮ ਨੂੰ ਵੀ ਟਾਲਿਆ ਵਾ। ਚਮਕੌਰ ਦੀ ਗੜ੍ਹੀ 'ਚ ਵੇਖ ਲਓ, ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ ਜਦੋਂ ਅੱਠ ਹੀ ਸਿੰਘ ਰਹਿ ਗਏ ਸੀ ਵੀ ਸਵੇਰੇ ਜਿਹੜਾ ਜੰਗ ਦਾ ਨਜ਼ਾਰਾ ਹੀ ਹੋਰ ਹੋਊਗਾ, ਅੱਜ ਇਤਿਹਾਸ ਹੀ ਹੋਰ ਹੋਣਾ ਸੀ।
ਬਿਲਕੁਲ
ਪਰ ਉਦੋਂ ਵੀ ਸੰਗਤ ਨੇ ਆਖਿਆ ਪੰਜਾਂ ਪਿਆਰਿਆਂ ਨੇ ਵੀ ਨਹੀਂ ਜੀ, ਗੁਰੂ ਜਿਹੜਾ ਵਾ ਨਾ ਉਹ ਸਾਡੇ ਵਰਗੇ ਲੱਖਾਂ ਹੀ ਬਣਾ ਸਕਦਾ, ਅਸੀਂ ਨਹੀਂ ਗੁਰੂ ਬਣਾ ਸਕਦੇ।
ਬਿਲਕੁਲ
ਉਹਨਾਂ ਸ਼ੱਕ ਕਰ ਲਿਆ ਸੀ ਤੇ ਉਹਨਾਂ ਨੇ ਵੀ ਹੁਕਮ ਦੇ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਨੂੰ, ਤੇ ਉਹਨਾਂ ਨੇ ਮੰਨ ਲਿਆ ਸੀ ਤੇ ਉਹ ਚਲ ਗਏ ਸੀ ਉੱਥੋਂ। ਫਿਰ ਜਦੋਂ ਛੇਵੇਂ ਪਾਤਸ਼ਾਹ ਨੇ ਚੰਦੂ ਨੂੰ ਮਾਫ ਕਰਤਾ ਤੇ ਭਾਈ ਬਿਧੀ ਚੰਦ ਨੇ ਆਖਿਆ ਵੀ ਸਾਨੂੰ ਇਹ ਫੈਸਲਾ ਮਨਜ਼ੂਰ ਨਹੀਂਗਾ।
ਜੀ,
ਤੇ ਉੱਥੇ ਕਿੰਤੂ ਵੀ ਹੋਈ, ਕਈ ਗੱਲ ਬੰਦੇ ਹੁੰਦੇ ਆ, ਉਹਨਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਵੀ ਭਾਈ ਬਿਧੀ ਚੰਦ ਨੇ ਤੇ ਢਾਹ ਕੇ ਉਹਨੂੰ ਨਕੇਲ ਪਾ ਲਈ ਹੈ ਚੰਦੂ ਨੂੰ, ਤੇ ਤੁਸੀਂ ਵਰਜਿਆ ਨਹੀਂ। ਉਹ ਆਂਦੇ ਗੁਰੂ ਵੀਹ ਬਿਸਵੇ ਤੇ ਸੰਗਤ ਇੱਕੀ ਬਿਸਵੇ, ਤੇ ਜੋ ਇਹ ਸੰਗਤ ਦਾ ਫੈਸਲਾ, ਭਾਈ ਬਿਧੀ ਚੰਦ ਨੇ ਕਿਹਾ ਇਹ ਸਾਡਾ ਚੋਰ ਆ, ਇਹਨੇ ਸਾਡਾ ਗੁਰੂ ਸ਼ਹੀਦ ਕਰਾਇਆ ਵਾ, ਤੇ ਅਸੀਂ ਇਹਨੂੰ ਫੈਸਲਾ ਜਿਹੜਾ ਵਾ ਉਹ ਅਸੀਂ ਕਰਾਂਗੇ, ਉਹ ਤੁਸੀਂ ਨਾ ਇਹ ਇਹ ਫੈਸਲਾ ਕਰੋ ਵੀ। ਤੇ ਜਦੋਂ ਗੋਲੀ ਪਰਖਣੀ ਸੀ, ਬੰਦੂਕ ਪਰਖਣੀ ਸੀ, ਉਦੋਂ ਵੀ ਸੰਗਤ ਦਾ ਦਸਵੇਂ ਪਾਤਸ਼ਾਹ ਨੇ ਹੁਕਮ ਮੰਨ ਲਿਆ ਤੇ ਉਦੋਂ ਵੀ ਉਹਨਾਂ ਨੇ ਉੱਤੋਂ ਦੀ ਚਲਾਤੀ।
ਜੀ,
ਇਸ ਕਰਕੇ ਸੰਗਤ ਦੀ ਅਰਦਾਸ ਹੋਈ ਸੀ ਉਦੋਂ ਵੀ। ਤੇ ਇਸ ਕਰਕੇ ਸੰਗਤ ਦਾ ਫੈਸਲਾ ਜਿਹੜਾ ਵਾ ਨਾ ਉਹ ਜਿਹੜਾ ਮੰਨਣਯੋਗ ਹੁੰਦਾ ਵਾ।
ਕਹਿ ਸਕਦੇ ਹਾਂ ਜੋ ਕਹਾਵਤ ਵੀ ਸੱਚੀ ਹੋ ਰਹੀ ਹੈ, ਇੱਕ ਤੀਰ ਨਾਲ ਦੋ ਨਿਸ਼ਾਨੇ ਖੇਡੇ ਆ। ਜਥੇਦਾਰਾਂ ਦੀ ਛਵੀ ਵੀ ਬਚ ਗਈ, ਅਕਾਲੀ ਦਲ ਵੀ ਦੁਬਾਰਾ ਖੜਾ ਹੋ ਗਿਆ, ਬਾਦਲ ਵੀ ਬਚ ਗਿਆ ਜੀ।
ਕਿਸ ਤਰ੍ਹਾਂ ਅਕਾਲੀ ਦਲ ਖੜਾ ਹੋ ਗਿਆ, ਇਹ ਗੱਲ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਜੇ? ਅਕਾਲੀ ਦਲ ਸਿਰਫ ਬਾਦਲ ਲਾਣਾ ਹੀ ਆ? ਜਿਹੜੀਆਂ ਕਿੰਨੀਆਂ ਸੰਪਰਦਾਵਾਂ ਵਾਂ, ਕਾਰ ਸੇਵਾ ਵਾਂ, ਨਿਹੰਗ ਸਿੰਘ ਜਥੇਬੰਦੀਆਂ ਵਾਂ। ਅੱਜ ਇੱਕ ਸੰਤ ਜਰਨੈਲ ਸਿੰਘ ਦੀ ਧਿਰ ਆ, ਜੀਤੇ ਤੇ ਧੁੰਮੇ ਨੂੰ ਬਿਠਾਇਆ ਸੀ ਉਹ ਤੇ ਤੁਹਾਨੂੰ ਪਤਾ ਲੱਗ ਗਿਆ ਵੀ ਬੀਜੇਪੀ ਦਾ ਮਤਲਬ ਕਰਕੇ ਮਹਾਰਾਸ਼ਟਰ ਦੇ ਵਿੱਚ ਉਹ ਉਹਨਾਂ ਨੂੰ ਹਮਾਇਤ ਦੇ ਕੇ ਉਹਨੂੰ ਅਮਰੀਕਾ ਚੋਂ ਚਾਰ ਪੰਜ ਗੁਰਦੁਆਰਿਆਂ ਚੋਂ ਕੱਢਤਾ ਵੀ ਜਾ ਭੱਜ ਜਾ ਇੱਥੋਂ।
ਹੂੰ ਜੀ,
ਤੁਹਾਨੂੰ ਪਤਾ ਹੋਣਾ, ਤੁਸੀਂ ਸੋਸ਼ਲ ਮੀਡੀਆ ਵੇਖਦੇ ਜੇ।
ਜੀ।
ਜਿਹੜੀ ਦਮਦਮੀ ਟਕਸਾਲ ਅੱਜ ਬਚੀ ਆ, ਭਾਈ ਅਮਰੀਕ ਸਿੰਘ ਦੀ ਆ, ਗਿਆਨੀ ਰਾਮ ਸਿੰਘ ਦੀ ਆ, ਜਾਂ ਜਿਹੜੇ ਸੰਤਾਂ ਦੇ ਨਾਲ ਗੜਵਈ ਵੀ ਰਹੇ ਆ ਤੇ ਮੁੱਖ ਬੁਲਾਰੇ ਵੀ ਰਹੇ ਭਾਈ ਮੋਹਕਮ ਸਿੰਘ, ਸਾਡੀ ਧਿਰ ਜਿਹੜੀ ਆ ਸੰਤਾਂ ਦੇ ਵਾਰਸ ਆ ਅਸੀਂ।
ਸੰਤ ਜਰਨੈਲ ਸਿੰਘ ਦੇ, ਦਮਦਮੀ ਟਕਸਾਲ ਦੇ ਅਸੀਂ ਵਾਰਸ ਸਮਝਦੇ ਹਾਂ ਆਪਣੇ ਆਪ ਨੂੰ, ਜਿੰਨੇ ਕੁ ਜੋਗੇ ਹੈਗੇ ਆ। ਸਾਨੂੰ ਕਿਉਂ ਨਹੀਂ ਉੱਥੇ ਸੱਦਿਆ? ਜਿਹੜੀ ਕਮੇਟੀ ਇਹਨਾਂ ਨੇ ਬਣਾਤੀ ਛੇ ਬੰਦਿਆਂ ਦੀ, ਉਸ ਬਾਦਲ ਲਾਣਾ ਹੀ ਆ। ਉਹ 'ਚ ਝੁੰਦਾ, ਉਹ 'ਚ ਇਆਲੀ, ਉਹ 'ਚ ਵਡਾਲਾ, ਉਹਦੇ 'ਚ ਬਡੂੰਗਰ, ਉਹਦੇ 'ਚ ਆਪਣਾ ਧਾਮੀ, ਬਾਹਰੋਂ ਕਿਹੜਾ ਲਿਆ ਉਹਨਾਂ ਨੇ? ਬਸ ਉਹੋ ਹੀ ਲਾਣਾ ਵਾ, ਉਹੋ ਹੀ ਅਕਾਲੀ ਦਲ ਆ।
ਹੂੰ
ਅੰਨਾ ਵੰਡੇ ਰਿਉੜੀਆਂ ਤੇ ਮੁੜ ਮੁੜ ਆਪਣਿਆਂ ਨੂੰ ਦੇ, ਉਹਦੇ 'ਚ ਬਾਕੀ ਸੰਪਰਦਾਵਾਂ ਨੂੰ ਸੱਦਦੇ।
ਜੀ
ਜਥੇਦਾਰ ਤੇ ਵਿਚਾਰੇ ਜਿਹੜੇ ਆ ਉਹ ਤੇ ਇੱਕ ਕਠਪੁਤਲੀ ਆ, ਉਹਨਾਂ ਨੂੰ ਜੋ ਹੁਕਮ ਹੁੰਦਾ ਵਾ ਉਹ ਕਰ ਦਿੰਦੇ ਆ।
ਹੂੰ
ਉਹ ਥੋੜੀ ਬਹੁਤੀ ਉਹਨੇ ਮੰਨੀ ਨਹੀਂ ਸੀ ਗਿਆਨੀ ਹਰਪ੍ਰੀਤ ਸਿੰਘ ਨੇ, ਤੇ ਉਹ ਉੱਤੇ ਵਿਚਾਰੇ ਤੇ ਕਈ ਇਲਜ਼ਾਮ ਲਾਈ ਜਾਂਦੇ ਆ।
ਹਰਪ੍ਰੀਤ ਸਿੰਘ ਹੋਣਾ। ਹੂੰ
ਤੇ ਇਹਦੇ ਨਾਲੋਂ ਬੰਦਾ ਜਿਹੜਾ ਵਾ ਨਾ ਇਖਲਾਕੀ ਤੌਰ ਤੇ ਤਗੜਾ ਹੋਣਾ ਚਾਹੀਦਾ ਵਾ। ਹੁਣ ਉਹਦੀਆਂ ਗਿਆਨੀ ਗੁਰਬਚਨ ਸਿੰਘ ਦੀਆਂ ਇਹ ਸੇਵਾ ਵਾਪਸ ਲੈ ਲਓ, ਉਹਦਾ ਇਹ ਨਹੀਂ ਪੁੱਛਿਆ ਵੀ ਬੁੱਚੜਾਂ ਦੇ ਠੇਕੇ ਸਾਰੇ ਉਹਨਾਂ ਨੂੰ ਦਿੱਤੇ ਸੀ, ਸਾਰੇ ਪੰਜਾਬ ਦੇ ਬੁੱਚੜਾਂ ਦੇ ਠੇਕੇ ਉਹਨੂੰ ਦਿੱਤੇ ਸੀ।
ਹੂੰ
ਇਹ ਜਥੇਦਾਰ ਦਾ ਕੰਮ ਹੈ। ਇਸ ਕਰਕੇ ਇਹ ਜਥੇਦਾਰਾਂ ਇਹਨਾਂ ਨੂੰ ਕਹਿਣਾ ਮਾੜੀ ਗੱਲ ਆ, ਪਾਪ ਆ ਇਹ।
ਜਿੱਥੋਂ ਤੱਕ ਇੰਟਰਵਿਊ ਪਹੁੰਚ ਚੁੱਕਿਆ ਹੈ, ਸ਼ਾਇਦ ਸਵਾਲ ਹੋਏਗਾ ਆਡੀਅੰਸ ਦਾ ਕਿ ਜਜਿਆਨੀ ਸਾਹਿਬ ਕੌਣ ਨੇ, ਚੌੜਾ ਸਾਹਿਬ ਨਾਲ ਕਿਸ ਤਰੀਕੇ ਨਾਲ ਜਾਣਦੇ ਆ, ਜੇਲ੍ਹ ਦੇ ਵਿੱਚ ਕਿਉਂ ਗਏ? ਆਪਣਾ ਬੈਕਗ੍ਰਾਉਂਡ ਦੱਸੋ, ਸ਼ੁਰੂ ਕਿੱਥੋਂ ਹੁੰਦੇ ਹੋ ਜੀ ਤੁਸੀਂ?
ਸ਼ੁਰੂ ਮੈਂ ਇੱਥੋਂ ਹੁੰਦਾ ਵਾਂ ਜੀ, ਅਸੀਂ ਇੱਕ ਮਤਲਬ ਮੀਡੀਅਮ ਪਰਿਵਾਰ ਚੋਂ ਹਾਂ ਤੇ ਪੜ੍ਹੇ ਲਿਖੇ ਪਰਿਵਾਰ ਚੋਂ। ਸਾਡਾ ਹਲਕਾ ਮਜੀਠਾ ਵਾ ਤੇ ਸਾਡਾ ਪਿੰਡ ਜਿਹੜਾ ਜੱਜਿਆਣੀ ਹਲਕੇ ਮਜੀਠੇ 'ਚ, ਤੇ ਗੁਰੂ ਪੰਥ ਦੇ ਦਾਸ ਆਂ ਤੇ ਉਹਦੇ ਚਰਨਾਂ ਤੋਂ ਸੇਧ ਲੈ ਕੇ ਤੁਰਦੇ ਆ ਤੇ ਈਨ ਨਹੀਂ ਮੰਨਦੇ ਅਸੀਂ।
ਜੀ।
ਮਤਲਬ ਜੋ ਗੁਰੂ ਆਸ਼ੇ ਅਨੁਸਾਰ ਸਾਡਾ ਦਿਲ ਕਹਿੰਦਾ ਨਾ ਅਸੀਂ ਉਹ ਕਰਦੇ ਆ। ਤੇ ਉਹ ਇਹਨਾਂ ਨੂੰ ਮਨਜ਼ੂਰ ਨਹੀਂ ਸੀ। ਮਜੀਠੀਏ ਨੇ ਸਾਨੂੰ ਇਸੇ 'ਚ ਦਬਾਉਣਾ ਚਾਹਿਆ ਤੇ ਸਾਡੇ ਤਿੰਨਾਂ ਤਿੰਨ ਭਰਾ ਅਸੀਂ ਤਿੰਨੇ ਸਰਕਾਰੀ ਨੌਕਰੀ ਕਰਦੇ ਹਾਂ, ਪੜ੍ਹੇ ਲਿਖੇ ਹੋਣ ਕਰਕੇ, ਤੇ ਤਿੰਨਾਂ ਦੀਆਂ ਸਰਕਾਰੀ ਨੌਕਰੀਆਂ ਖਾ ਗਿਆ ਹੈ।
ਹੂੰ
ਤੇ ਫਿਰ ਟਕਸਾਲ ਨਾਲ ਮੇਰਾ ਪਹਿਲਾਂ ਹੀ ਸੰਬੰਧ ਸੀ, ਫਿਰ ਮੈਂ ਟਕਸਾਲ ਨਾਲ ਆਣ ਕੇ ਫਿਰ ਜੁੜ ਗਿਆ ਜਦੋਂ ਨੌਕਰੀਆਂ ਜਾਂਦੀਆਂ ਰਹੀਆਂ, ਤੇ ਫਿਰ ਟਕਸਾਲ ਦੇ ਵਿੱਚ ਅਸੀਂ ਖੁੱਭ ਗਏ, ਟਕਸਾਲ ਨਾਲ ਖੁੱਭ ਗਏ। ਤੇ ਇਹਨਾਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਤੇ ਦੋ ਹਜ਼ਾਰ ਸਤਾਰਾਂ ਤੱਕ ਮੇਰੇ ਤੇ ਸਤਾਈ ਸੱਤ ਇਕਵੰਜਾ ਤੇ ਸੱਤ ਐਫ ਆਈ ਆਰ ਆ।
ਹੂੰ
ਹੁਣ ਅੱਜ ਮਜੀਠੀਏ ਨੂੰ ਬਹੁਤ ਪੀੜ ਹੋਣ ਡਈ ਆ।
ਜੀ।
ਭਾਈ ਮੋਹਕਮ ਸਿੰਘ ਨੂੰ ਦੁਨੀਆ ਜਾਣਦੀ ਆ, ਉਹ ਤੇ ਜੋ ਮਰਜ਼ੀ ਕੋਈ ਇਲਜ਼ਾਮ ਲਾਈ ਜਾਵੇ, ਸਾਨੂੰ ਪਤਾ ਵੀ ਉਹ ਕਿਸ ਤਰ੍ਹਾਂ ਦਾ। ਹੁਣ ਭਾਈ ਮੋਹਕਮ ਸਿੰਘ ਤੇ ਸਤਨਾਮ ਸਿੰਘ ਮਨਾਵਾ ਤੇ ਇਹਨਾਂ ਦੇ ਪਰਚਾ ਇਹਨਾਂ ਨੇ ਕੀਤਾ ਵਾ ਵੀ ਠੱਠੀ ਖਾਰਾ ਤਰਨਤਾਰਨ ਚ ਪਿੰਡ ਆ, ਉੱਥੋਂ ਇਹਨਾਂ ਰੂੜੀਆਂ ਤੋਂ ਇੱਕ ਕੁੱਕੜ ਫੜਿਆ, ਕੁੱਕੜ ਫੜ ਕੇ ਤੇ ਇੱਕ ਸਰਕਾਰੀ ਸਫੈਦਾ ਵੱਢ ਕੇ ਤੇ ਉਹਨਾਂ ਭੁੰਨ ਕੇ ਤੇ ਖਾਧਾ। ਇਹ ਇੰਨੇ ਜਲੀਲ ਪਰਚੇ ਦਿੰਦੇ ਰਹੇ ਸਾਡੇ ਤੇ ਦਸਾਂ ਸਾਲਾਂ ਦੇ ਵਿੱਚ। ਚੁਤਾਲੀ ਪਰਚੇ ਆ ਭਾਈ ਮੋਹਕਮ ਸਿੰਘ ਤੇ ਦਸਾਂ ਸਾਲਾਂ ਦੇ ਵਿੱਚ, ਚੁਤਾਲੀ।
ਹੂੰ
ਇਹ ਪਰਚੇ ਸਾਡੇ ਤੇ ਇਹੋ ਜਿਹੇ ਦਿੰਦੇ ਰਹੇ ਆ। ਅੱਜ ਇਹਨੂੰ ਹੱਥ ਮਿਲਾਏ ਦੀ ਪੀੜ ਹੋਈ ਜਾਂਦੀ ਆ ਮਜੀਠੀਏ ਨੂੰ। ਘਰ ਇਹ ਜਨਰਲ ਡਾਇਰ ਨੂੰ ਰੱਖਦੇ ਆ, ਉਹਨੂੰ ਇੱਥੋਂ ਇਹ ਜਨਰਲ ਡਾਇਰ ਨੂੰ ਰੋਟੀ ਖਵਾ ਕੇ ਤੇ ਸਿਮਰਜੀਤ ਸਿੰਘ ਮਾਨ ਦੇ ਨਾਨੇ ਕੋਲੋਂ ਉਹਨੂੰ ਸਰੋਪਾ ਦਵਾਉਂਦੇ ਆ, ਸਿਰਫ ਇੰਗਲੈਂਡ 'ਚ ਦੱਸਣ ਲਈ, ਕਿਉਂਕਿ ਇੰਗਲੈਂਡ ਨੇ ਵੀ ਇਸ ਗੱਲ ਦਾ ਗੁੱਸਾ ਕੀਤਾ ਸੀ ਵੀ ਉੱਨੀ ਸੌ ਉੱਨੀ ਦੇ ਵਿੱਚ ਵਿਸਾਖੀ ਤੇ ਜਿਹੜਾ ਜਲਿਆਂਵਾਲਾ ਬਾਗ ਕੀਤਾ, ਉਹਨੂੰ ਇੰਡੀਆ 'ਚ ਸਜ਼ਾ ਮਿਲਣੀ ਸੀ, ਤੇ ਸਜ਼ਾ ਸਿਰਫ ਇਹ ਉਹ ਸਰੋਪਾ ਦਵਾ ਕੇ ਤੇ ਉਹਨੇ ਸਾਬਤ ਕਰਤਾ ਵੀ ਨਹੀਂ, ਤੇ ਉਹ ਇੰਗਲੈਂਡ 'ਚ ਜਾ ਕੇ ਉਹਨੂੰ ਸਜ਼ਾ ਮਿਲੀ। ਚਲੋ ਉਹਨੂੰ ਸਿੰਘ ਨੇ ਸਜ਼ਾ ਸਾਡੇ ਨੇ ਦੇ ਦਿੱਤੀ, ਜਾ ਕੇ ਪਹੁੰਚ ਗਿਆ ਉਹ ਉੱਥੇ ਸ਼ਹੀਦ ਊਧਮ ਸਿੰਘ, ਤੇ ਉਹ ਉਹਨੇ ਸਜ਼ਾ ਦੇ ਦਿੱਤੀ।
ਜੀ।
ਤੇ ਇਸੇ ਤਰ੍ਹਾਂ ਭਾਈ ਨਰਾਇਣ ਸਿੰਘ ਚੌੜੇ ਨੂੰ ਵੀ ਜੋ ਚੰਗਾ ਲੱਗਾ ਉਹਨੇ ਕੀਤਾ ਵਾ, ਅਸੀਂ ਉਹਦੇ ਨਾਲ ਆ।
ਤੁਸੀਂ ਜੇਲ੍ਹ ਦੇ ਵਿੱਚ ਮਿਲੇ ਕਿਸ ਤਰ੍ਹਾਂ ਸੀਗਾ ਤੇ ਕਿਸ ਤਰੀਕੇ ਦਾ ਉਹਨਾਂ ਦਾ ਵਿਵਹਾਰ ਸੀਗਾ? ਕਿਉਂਕਿ ਨਿੱਜੀ ਤੌਰ ਤੇ ਆਖੇ ਜੇ ਕੋਈ ਵੀ ਹਾਲੇ ਤੱਕ ਜਾਣ ਨਹੀਂ ਪਾ ਰਿਹਾ, ਮੀਡੀਆ ਮੀਡੀਆ ਦੀ ਰਿਪੋਰਟਾਂ ਦੇਖੀਏ ਤਾਂ ਹਾਲੇ ਤੱਕ ਇਹੀ ਪਤਾ ਚੱਲ ਰਿਹਾ ਕਿ ਇਕੱਤੀ ਕੇਸ ਹੈ, ਇਕੱਤੀ ਚੋਂ ਬਰੀ ਹੋ ਚੁੱਕੇ ਹੈ, ਚੁਰਾਸੀ ਦੇ ਵਿੱਚ ਪਾਕਿਸਤਾਨ ਤੋਂ ਅਸਲਾ ਸਪਲਾਈ ਕੀਤਾ, ਹੋਰ ਵੀ ਐਸੇ ਕੇਸਾਂ ਦੇ ਵਿੱਚ ਨਾਂ ਜੁੜਿਆ। ਸੋ ਉਹਨਾਂ ਦੇ ਬਾਰੇ ਦੱਸੋ, ਜੇਲ੍ਹ ਦੇ ਵਿੱਚ ਕਿਸ ਤਰੀਕੇ ਮਿਲੇ ਸੀਗੇ, ਕੀ ਗੱਲਬਾਤ ਹੁੰਦੀ ਸੀਗੀ ਜੀ?
ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਉੱਨੀ ਸੌ ਤਰਾਨਵੇਂ ਤੱਕ ਜਿੰਨੇ ਵੀ ਸਿੰਘ ਸ਼ਹੀਦ ਹੋਏ ਆ ਨਾ, ਉਹਦੇ 'ਚ ਜਿਹੜੇ ਖਾੜਕੂ ਸੀ ਨਾ, ਜਿਹੜੀ ਇੰਡੀਆ ਗੌਰਮੈਂਟ ਦੀ ਰਿਪੋਰਟ ਆ ਉਹ 'ਚ ਅਠੱਤੀ ਲਿਖਦੇ ਆ ਵੀ ਅਠੱਤੀ ਖਾੜਕੂ ਸੀ ਉੱਥੇ, ਜੋ ਸੰਤ ਜਰਨੈਲ ਸਿੰਘ, ਜਨਰਲ ਸ਼ਬੇਗ ਸਿੰਘ ਨਾਲ, ਭਾਈ ਅਮਰੀਕ ਸਿੰਘ ਨਾਲ ਸ਼ਹੀਦ ਹੋਏ ਆ।
ਜੀ। ਜੀ।
ਕੋਈ ਕਹਿੰਦਾ ਇੱਕ ਸੌ ਦਸ ਸੀ, ਕੋਈ ਕਹਿੰਦਾ ਦੋ ਸੌ ਸੀ। ਔਰ ਉਸ ਟਾਈਮ ਦੇ ਦੌਰਾਨ ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਉੱਨੀ ਸੌ ਤਰਾਨਵੇਂ ਤੱਕ ਲਗਭਗ ਬੱਤੀ ਹਜ਼ਾਰ ਦੇ ਕਰੀਬ ਜਿਹੜੇ ਆ ਸਿੰਘ ਸ਼ਹੀਦ ਹੋਏ ਆ, ਉਹਦੇ 'ਚ ਹਿੰਦੂ ਵੀਰ ਵੀ ਸੀ।
ਜੀ।
ਉਹ ਸਾਰੇ ਜਿਹੜੇ ਆ ਇੰਨੀਆਂ ਮੌਤਾਂ ਹੋਈਆਂ ਵਾ, ਔਰ ਕੋਈ ਬਾਈ ਹਜ਼ਾਰ ਦੇ ਕਰੀਬ ਭਾਈ ਜਸਵੰਤ ਸਿੰਘ ਖਾਲੜਾ ਨੇ ਵੀ ਇਕੱਠੇ ਕਰ ਲਏ ਸੀ।
ਜੀ। ਜੀ।
ਉਹਦੇ ਵਿੱਚ ਜਿਹੜੇ ਮੈਂ ਸਮਝਦਾ ਵਾਂ ਵੀ ਜਿਹੜੇ ਖਾੜਕੂ ਸੀ ਨਾ, ਉਹ ਬਹੁਤ ਜ਼ਿਆਦਾ ਹੋਏ ਤੇ ਦੋ ਹਜ਼ਾਰ ਹੋਣੇ ਆ। ਬਾਕੀ ਸਾਰੇ ਹੀ ਜਿਹੜੇ ਸੀ ਨਾ, ਉਹ ਧੱਕੇ ਨਾਲ ਬਣਾਏ ਸੀ ਤੇ ਬਾਅਦ ਚ ਤਰੱਕੀਆਂ ਕਰਕੇ ਬਣਾਏ ਸੀ। ਤੇ ਉਸੇ ਤਰ੍ਹਾਂ ਹੀ ਜਿਹੜੇ ਬਹੁਤ ਸਾਰੇ ਜਿਹੜੇ ਜਿਹੜੇ ਅਣਖੀ ਯੋਧੇ ਸੀ ਨਾ, ਉਹ ਮਰਦਿਆਂ ਭੱਜੇ ਸੀ। ਜੇ ਇਹਨਾਂ ਤੇ ਕੋਈ ਇਲਜ਼ਾਮ ਹੁੰਦਾ ਤੇ ਇਕੱਤੀ ਕੇਸਾਂ 'ਚੋਂ ਬਰੀ ਨਾ ਹੁੰਦੇ। ਉਹਨਾਂ ਦੇ ਸਬੂਤ ਕੀ ਆ? ਇਕੱਤੀ ਕੇਸ ਨੂੰ ਕਹੀ ਜਾਓ। ਮੈਂ ਮੇਰੇ ਤੇ ਸਤਾਈ ਸੱਤ ਇਕਵੰਜਾ ਤੇ ਛੇ ਸੱਤ ਐਫ ਆਈ ਆਰ ਆਵਾਂ, ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ ਕਿਸੇ ਦਾ ਵੀ। ਜਿਹਦਾ ਚਲਾਨ ਹੀ ਨਹੀਂ ਪੇਸ਼ ਹੋਇਆ ਵੀ, ਅਸੀਂ ਹਰ ਚੀਜ਼ ਹਾਈ ਕੋਰਟ ਤੋਂ ਲੈਣ ਜਾਂਦੇ ਆ ਤੇ ਉਹਦੇ ਉਹ ਕੇਸ ਨਹੀਂ ਗਿਣੇ ਜਾਂਦੇ। ਜਿਹੜਾ ਕੋਰਟ ਚੋਂ ਸਜ਼ਾ ਜਾਬਤਾ ਆ ਨਾ, ਉਹ ਇਹਨੂੰ ਕੇਸ ਨੂੰ ਤਾਂ ਆਪਾਂ ਨੂੰ ਗਿਣਨਾ ਹੀ ਨਹੀਂ ਚਾਹੀਦਾ ਵੀ। ਉਹ ਕੇਸ ਮੈਂ ਨਹੀਂ ਸਮਝਦਾ ਵੀ ਇਹ ਜੋ ਮਰਜ਼ੀ ਇਲਜ਼ਾਮ ਲਾਈ ਜਾਣ, ਇਹ ਕੋਰਟ ਦੇ ਹੁਕਮ ਨੂੰ ਮੰਨਦਾ ਜਾਂ ਇਹ ਮਜੀਠੀਆ ਵੱਡਾ ਵਾ ਜੱਜ ਨਾਲੋਂ, ਇਹ ਉਹ ਫਲਾਣ ਕੀਤਾ ਉਹਨੇ ਢੀਂਗ ਕੀਤਾ ਵਾ।
ਪਾਕਿਸਤਾਨੀ ਏਜੰਟ ਕਹਿ ਰਹੇ।
ਹਾਂ, ਆਪਣੇ ਉਹ ਜਿਹੜੇ ਸੱਤਾ ਮੋਟਾ ਚਿੱਟੇ ਦਾ ਵਪਾਰੀ ਆ ਤੇ ਜਿਹੜਾ ਪਿੰਦੀ ਆ ਦੂਜੇ, ਉਹ ਉਹ ਉਹਨਾਂ ਨੂੰ ਜਿਹੜਾ ਲਾਇਸੈਂਸ ਲੈ ਕੇ ਦਿੱਤੇ ਆ ਉੱਥੇ ਆਪਣਾ ਉਹਦੇ ਵਿੱਚ ਸੋਲਨ ਦੇ ਲਾਗੇ ਜਿੱਥੋਂ ਆਈਸ ਸੱਤ ਸੌ ਕਰੋੜ ਦੀ ਫੜੀ ਆ, ਉਹ ਉਹ ਉਹਨਾਂ ਵਾਰੀ ਉਹਦੀ ਇਹਨਾਂ ਨੂੰ ਚਿੰਬੜਦੀ ਵੀ ਤੇ ਹੱਥ ਮਿਲਾਇਆ ਇਹਨਾਂ ਨੂੰ ਬੜਾ ਚਿੰਬੜ ਜਾਂਦਾ, ਰੋਜ਼ ਨਵਾਂ ਕੱਢ ਕੱਢ ਲਿਆਉਂਦੇ ਆ।
ਜੀ। ਜੀ।
ਢਿੱਡ 'ਚ ਪਤਾ ਨਹੀਂ ਲੱਡੂ ਫੁੱਟਦੇ ਆ ਵੀ ਸੁਖਬੀਰ ਮਰ ਜਾਂਦਾ ਤੇ ਖਰੇ ਅਸੀਂ ਬਣ ਜਾਣਾ ਸੀ। ਪਰ ਬੰਦੇ ਨੂੰ ਇੱਜ਼ਤ ਬਣਾਉਣ ਲੱਗਿਆਂ, ਆਪਣਾ ਯਕੀਨ ਦਿਵਾਉਣ ਲੱਗਿਆਂ ਸਾਰੀ ਉਮਰ ਲੰਘ ਜਾਂਦੀ ਆ ਤੇ ਫਿਰ ਉਹ ਇਕੱਠੀ ਨਹੀਂ ਹੁੰਦੀ।
ਜੀ।
ਇਹ ਹੁਣ ਜਿੰਨੇ ਮਰਜ਼ੀ ਪ੍ਰਪੰਚ ਰਚ ਲੈਣ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋ ਗਈ ਆ ਨਾ, ਇਹਨਾਂ ਕਰਤੀ ਆ। ਮੇਰੀ ਇੰਟਰਵਿਊ ਹੈਗੀ ਆ ਚੰਨ ਪਰਦੇਸੀ ਰੇਡੀਓ ਤੇ, ਲੱਭ ਲਿਓ ਦੋ ਹਜ਼ਾਰ ਪੰਦਰਾਂ ਦੀ, ਜਿਹੜੀ ਇਹਨਾਂ ਨੇ ਬੇਅਦਬੀ ਕਰਤੀ ਆ ਨਾ।
ਜੀ।
ਜਦੋਂ ਕਿਰਪਾ ਚੰਦ ਰਾਮ ਜਿਹੜਾ ਆਇਆ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਕੋ ਪੰਡਤ ਉੱਥੋਂ ਲੈ ਕੇ ਵੀ ਸਾਡੀ ਰੱਖਿਆ ਕਰੋ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਨਾ ਜਦੋਂ ਝਾਤੀ ਮਾਰੀ ਉਹਦੇ ਪਿਛਲੇ ਜਨਮਾਂ ਤੇ ਔਰੰਗਜ਼ੇਬ ਦੇ, ਸਾਰਾ ਉਹਨਾਂ ਨੇ ਵੇਖਿਆ ਤੇ ਉਹਨਾਂ ਵੇਖਿਆ ਵੀ ਇਹਦੀ ਭਗਤੀ ਬੜੀ ਆ ਤੇ ਵਰ ਲੈ ਕੇ ਆਇਆ ਰਾਜ ਕਰਨ ਦਾ। ਬਵੰਜਾ ਸਾਲ ਉਹਨੇ ਰਾਜ ਕੀਤਾ ਤੇ ਇਹ ਵਰ ਲੈ ਕੇ ਆਇਆ ਵਾ ਤੇ ਇਹਨੂੰ ਅਮਾਨਤ ਚ ਖਿਆਨਤ ਅਕਾਲ ਪੁਰਖ ਨੇ ਜੇ ਬਖਸ਼ਿਸ਼ ਕੀਤੀ ਆ ਨਾ ਤੇ ਇਹਦੇ ਕੋਲ ਪਾਪ ਕਰਾਓ। ਤੇਰਾਂ ਸੂਫੀ ਸੰਤ ਮਾਰੇ ਉਹਨੇ, ਸਰਮਦ ਮਾਰਿਆ, ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ ਤੇ ਕਿੰਨੇ ਸਿੰਘ ਸ਼ਹੀਦ ਕਰਾਏ ਬਾਅਦ ਚ, ਤੇ ਫਿਰ ਉਹ ਨਾਸ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਨੇ ਸਮਝਿਆ ਵੀ ਇਹਦੇ ਕੋਲੋਂ ਆਪਣਾ ਜਿਹੜੇ ਆ ਨਾ ਪਾਪ ਏਡਾ ਕਰਾਇਆ ਜਾਵੇ ਤੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਜਿਹੜਾ ਸੀ ਉਹ ਤੇਗ ਮੱਲ ਸੀ, ਛੇਵੇਂ ਪਾਤਸ਼ਾਹ ਦੇ ਪੁੱਤ ਸੀ। ਤੇ ਜਦੋਂ ਕਰਤਾਰਪੁਰ ਸਾਹਿਬ ਦੀ ਜੰਗ ਹੋਈ ਨਾ ਤੇ ਗੁਰੂ ਸਾਹਿਬ ਨੇ ਆਪੇ ਹੀ ਨਾਂ ਬਦਲਿਆ। ਛੇਵੇਂ ਪਾਤਸ਼ਾਹ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ, ਉਹਨਾਂ ਵੇਖਿਆ ਤੇਗ ਚਲਾਉਂਦਿਆਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੇ ਉਹਨਾਂ ਨੇ ਆਖਿਆ ਵੀ ਤੇਰਾ ਨਾਂ ਤੇਗ ਮੱਲ ਨਹੀਂ, ਤੇਰਾ ਨਾਂ ਤੇਗ ਬਹਾਦਰ ਚਾਹੀਦਾ ਵਾ। ਕਿਉਂਕਿ ਤੇਗ ਤੇਗ ਚਲਾਉਣੀ ਉਹ ਵੀ ਜਾਣਦੇ ਸੀ, ਪਰ ਉਹਨਾਂ ਨੇ ਵੇਖਿਆ ਵੀ ਇਹਦੇ ਕੋਲ ਪਾਪ ਕਰਾਓ। ਹੁਣ ਬਵੰਜਾ ਸਾਲ ਜਿਹੜਾ ਵਾ ਉਹ ਔਰੰਗਜ਼ੇਬ ਨੇ ਰਾਜ ਕੀਤਾ। ਇਹਨੇ ਬਾਦਲ ਨੇ ਇੰਨੀ ਇਹਦੀ ਵੀ ਭਗਤੀ ਇੰਨੀ ਸੀ, ਉਹ ਤੇ ਕੰਜਰ ਬਾਨਵੇਂ ਸਾਲਾਂ ਦਾ ਮਰਿਆ ਸੀ ਤੇ ਇਹ ਛਿਆਨਵਿਆਂ ਦਾ ਹੋ ਕੇ ਮਰਿਆ ਵਾ। ਬੜੀ ਸਾਡੇ ਮਨ 'ਚ ਚਾਹ ਸੀ ਕਿਤੇ ਵੀ ਜੀਂਦਾ ਤੇ ਆ ਸਾਰਾ ਹਸ਼ਰ ਵੇਖ ਕੇ ਜਾਂਦਾ, ਪਰ ਜਾਣ ਲੱਗਿਆ ਵੇਖ ਗਿਆ ਉਹ ਕੁਛ। ਆ ਸੁਖਬੀਰ ਵੀ ਹੁਣ ਇਹਦਾ ਸਰੀਰ ਤੁਰਿਆ ਫਿਰਦਾ ਵਾ, ਜ਼ਮੀਰ ਤੇ ਹੈ ਨਹੀਂ ਗੀ, ਤੇ ਸਰੀਰ ਨੂੰ ਮਾਰ ਕੇ ਕੀ ਕਰਨਾ ਹੈ? ਸਰੀਰ ਭਟਕਣ ਨਹੀਂ ਦਿਆ ਇਹਦਾ, ਸਰੀਰ ਭਟਕ ਹੀ ਰਿਹਾ ਵਾ ਇਹਦਾ, ਜ਼ਮੀਰ ਤੇ ਹੈਗੀ ਨਹੀਂ ਇਹਨਾਂ ਕੋਲ, ਕਿਸੇ ਕੋਲ ਵੀ ਨਹੀਂ ਹੈਗੀ। ਤੇ ਇਸ ਕਰਕੇ ਗੁਰੂ ਸਾਹਿਬ ਨੇ ਉਦੋਂ ਉੱਥੋਂ ਕਰਾਇਆ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜੋ ਮੇਰੀ ਸੋਚ ਆ, ਮੇਰੀ ਬੁੱਧੀ, ਮੈਂ ਕਿਸੇ ਨੂੰ ਨਹੀਂ ਇਹ ਕਹਿੰਦਾ ਵੀ ਤੁਸੀਂ ਹਾਮੀ ਭਰੋ, ਗੁਰੂ ਗ੍ਰੰਥ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ ਆ। ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਲੱਭ ਲਿਆ ਸੀ। ਉਹ ਸਕੂਲ ਦੀ ਕੰਧ ਸੀ ਛੋਟੀ ਜਿਹੀ ਬੁਰਜ ਜਵਾਹਰ ਸਿੰਘ ਵਾਲਾ, ਉੱਥੋਂ ਕੁੜੀਆਂ ਨੂੰ ਪੁੱਛਿਆ ਤੇ ਇੱਕ ਨੇ ਦੱਸਤਾ ਵੀ ਉਹ ਜਿਹੜੇ ਸੂਏ ਤੇ ਘਰ ਆ ਉਹ ਲੈ ਕੇ ਗਏ ਆ ਕੱਛ ਚ ਮਾਰ ਕੇ। ਤੇ ਸਰਬੱਤ ਖਾਲਸਾ ਵਾਸਤੇ ਅਸੀਂ ਉਦੋਂ ਮੀਟਿੰਗ ਕਰਨੀ ਸੀ ਲੁਧਿਆਣੇ ਗੁਰਦੁਆਰੇ, ਭਾਈ ਪਰਮਜੀਤ ਸਿੰਘ ਸਰਨੇ ਦਾ ਗੁਰਦੁਆਰਾ ਵਾ, ਉੱਥੇ ਮੀਟਿੰਗ ਕਰਨੀ ਸੀ। ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਦੀ ਮੀਟਿੰਗ ਸੀ, ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਇਹਨਾਂ ਮਾਫ ਕੀਤਾ ਸੀ। ਉਹਦੇ ਸਬੰਧ 'ਚ ਅਸੀਂ ਸਰਬੱਤ ਖਾਲਸੇ ਵਾਸਤੇ ਮੀਟਿੰਗ ਕਰਨੀ ਸੀ। ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਗਿਆਰਾਂ ਤਰੀਕ ਰਾਤ ਨੂੰ ਬਾਰਾਂ ਦੇ ਤੜਕੇ ਉਹ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਉੱਥੋਂ ਸਾਨੂੰ ਇਹਨਾਂ ਚੁੱਕਿਆ ਬੁਰਜ ਜਵਾਹਰ ਸਿੰਘ ਵਾਲਾ, ਪੰਜ ਸੱਤ ਸੌ ਸਿੰਘ ਸੀ, ਕਿਸੇ ਨੂੰ ਬਠਿੰਡੇ ਲਾਤਾ, ਕਿਸੇ ਨੂੰ ਜਾ ਕੇ ਰਾਮਪੁਰੇ ਫੂਲ ਲਾਤਾ, ਕਿਸੇ ਨੂੰ ਮਤਲਬ ਇਸ ਤਰ੍ਹਾਂ ਪੰਜਾਹ ਪੰਜਾਹ ਕਿਲੋਮੀਟਰ ਦੂਰ ਲਾਤਾ ਤੇ ਉਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਹ ਚੁੱਕ ਕੇ ਲੈ ਗਏ। ਉਸੇ ਦੇ ਬਾਈ ਅੰਗ ਜਿਹੜੇ ਇਹਨਾਂ ਨੇ ਗਲੀਆਂ 'ਚ ਖਿਲਾਰੇ ਆ। ਔਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਮੈਂ ਉਹ ਲੰਮੀ ਹੋ ਜਾਣੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਣੀ ਕੁਰਬਾਨੀ ਦੇ ਕੇ ਤੇ ਇਹਨਾਂ ਦਾ ਰਾਜ ਤਹਿਸ ਨਹਿਸ ਕੀਤਾ ਵਾ।
ਜੀ,
ਇਹ ਜੇ ਮੰਨਦੇ ਹੋਣ ਗੁਰੂ ਗ੍ਰੰਥ ਸਾਹਿਬ ਨੂੰ ਨਾ ਤੇ ਫਿਰ ਤੇ ਕੁਝ ਹੋ ਸਕਦਾ ਵਾ। ਇਹ ਉਹਨੂੰ ਮਤਲਬ ਵਰਤਦੇ ਆ, ਇਹਨਾਂ ਹਰ ਥਾਂ ਤੇ ਵਰਤਿਆ। ਜਦੋਂ ਉਹ ਯਾਤਰਾ ਕੱਢੀ ਸੀ ਤੇ ਵਾਲ ਚਿੱਟੇ ਰੱਖੇ ਸੀ, ਕਿਸੇ ਨੇ ਕਿਹਾ ਵੀ ਬਤਾਲੀ ਸਾਲ ਦੀ ਉਮਰ 'ਚ ਤੇ ਕਾਲ ਚਲਾਣਾ ਕਰ ਗਏ ਸੀ, ਸੱਚਖੰਡ ਚਲ ਗਏ ਸੀ ਦਸਵੇਂ ਪਾਤਸ਼ਾਹ, ਤੇ ਫੇਰ ਵਾਲ ਬਦਲੇ ਇਹਨਾਂ ਨੇ ਵੀ ਕਾਲੇ ਕਰ ਦੋ ਵਿੱਚ ਕੇਸ ਜਿਹੜੇ ਰੱਖੇ।
ਮਤਲਬ ਇਹਨਾਂ ਨੂੰ ਨਾ ਤੇ ਇਤਿਹਾਸ ਦਾ ਪਤਾ ਵਾ। ਸੁਖਬੀਰ ਬਾਦਲ ਨੇ ਸਾਡੇ ਤੇ ਪਰਚੇ ਕਰਤੇ, ਉਹਦੇ ਪੋਸਟਰ ਪਾੜਨ ਦੇ, ਉਹ ਕੰਜਰ ਦੇ ਬਲਾਤਕਾਰੀ ਸਾਧ ਦੇ ਝੂਠੇ ਸੌਦੇ ਦੇ, ਤੇ ਦੋ ਸੌ ਪਚਾਨਵੇਂ ਲਾਤੀ। ਭਾਈ ਮੁਗਮ ਸਿੰਘ ਨੇ ਕਿਹਾ ਵੀ ਇਹ ਦੋ ਸੌ ਪਚਾਨਵੇਂ ਬਣਦੀ ਆ। ਇੰਡੀਆ 'ਚ ਛੇ ਧਰਮ ਜਿਹੜੇ ਆ ਉਹ ਸੰਵਿਧਾਨ ਦੇ ਵਿੱਚ ਆ, ਬੋਧ, ਜੈਨ, ਈਸਾਈ, ਮੁਸਲਮਾਨ, ਸਿੱਖ ਤੇ ਹਿੰਦੂ।
ਈਸਾਈ, ਮੁਸਲਿਮ, ਹਿੰਦੂ, ਸਿੱਖ ਜੀ।
ਤੇ ਇਹਦਾ ਕਿਹੜਾ ਧਰਮ ਆ? ਤੇ ਇਹ ਲਾਗੋਂ ਪੁੱਛਦਾ ਇੱਕ ਆਈਏਐਸ ਅਫਸਰ ਨੂੰ, ਇਹਦਾ ਕਿਹੜਾ ਧਰਮ ਆ? ਇਹਨਾਂ ਨੂੰ ਸਮਝ ਤੇ ਹੈ ਹੀ ਨਹੀਂ, ਤੇ ਇਹ ਫੈਸਲੇ ਕਰਦੇ ਫਿਰਦੇ ਆ, ਕੌਮ ਦੀ ਅਗਵਾਈ ਕਰਨ ਨੂੰ ਫਿਰਦੇ ਆ। ਇਹ ਜੋ ਇਹਨਾਂ ਦਾ ਹੈਗਾ ਸੀ ਨਾ, ਉਹ ਹੁਣ ਖਤਮ ਹੋ ਗਿਆ।
ਵਾਪਸ ਨਰਾਇਣ ਸਿੰਘ ਚੌੜੇ ਤੇ ਆਉਂਦੇ ਆ, ਉਹਨਾਂ ਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਆਖੀ ਗਈ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ। ਲੱਗਦਾ ਹੈ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੇ ਜੋ ਗੁਨਾਹ ਹੈ ਜਾਂ ਅਕਾਲੀ ਦਲ ਲੀਡਰਸ਼ਿਪ ਦੇ ਜੋ ਗੁਨਾਹ ਹੈ, ਉਹ ਕਿਤੇ ਨਾ ਕਿਤੇ ਨਰਾਇਣ ਸਿੰਘ ਚੌੜੇ ਤੋਂ ਵੱਧ ਹੈ ਜੀ।
ਨਰੈਣ ਸਿੰਘ ਚੌੜੇ ਨੂੰ ਬਹਾਦਰ ਭਾਈ ਬਿਧੀ ਚੰਦ ਦਾ ਖਿਤਾਬ ਦੇਣਾ ਚਾਹੀਦਾ। ਉਹਨੇ ਜੁਰਤ ਕੀਤੀ ਆ ਔਰ ਉਹਨੇ ਸੰਕੇਤ ਦਿੱਤਾ ਵਾ ਵੀ ਮੈਨੂੰ ਰੋਸ ਆ। ਉਹਨੂੰ ਜੇ ਪੰਥ ਤੋਂ ਛੇਕਦੇ ਆ ਨਾ, ਤੇ ਅੱਜ ਭਾਈ ਸਿੰਘ ਸਾਹਿਬ ਭਾਈ ਧਿਆਨ ਸਿੰਘ ਮੰਡ ਨੇ ਐਲਾਨ ਕੀਤਾ ਵਾ ਵੀ ਜੇ ਤੁਸੀਂ ਛੇਕਿਆ ਤੇ ਫੇਰ ਵੇਖਿਓ, ਅਸੀਂ ਉਹਨੂੰ ਫਖਰੇ ਕੌਮ ਦਾ ਅਵਾਰਡ ਦੇਵਾਂਗੇ। ਔਰ ਮੈਂ ਚਲੋ ਉਹਨਾਂ ਦੇ ਬਹੁਤ ਸਿਆਣੇ ਆ, ਸਾਡੇ ਨੂੰ ਬਹੁਤ ਵੱਡਾ ਸੰਘਰਸ਼ ਆ ਉਹਨਾਂ ਦਾ। ਵੈਸੇ ਮੈਂ ਜੇ ਮੈਨੂੰ ਕਹਿੰਦੇ ਤੇ ਉਹਨੂੰ ਭਾਈ ਬਿਧੀ ਚੰਦ ਜੀ ਦਾ ਨਾਮ ਦੇਣਾ ਚਾਹੀਦਾ ਤੇ ਫਖਰੇ ਕੌਮ ਨਾਲੋਂ, ਕਿ ਉਹਨੇ ਬਹਾਦਰੀ ਵਾਲਾ ਕੰਮ ਕੀਤਾ ਵਾ। ਉਹਨੇ ਇਹਨੂੰ ਦੱਸਿਆ ਵੀ ਮੈਨੂੰ ਰੋਸ ਆ, ਉਹਦਾ ਇਹ ਕੋਈ ਗੁਨਾਹ ਨਹੀਂਗਾ, ਉਹਦੇ ਤੇ ਗੁਨਾਹ ਕੋਈ ਗਿਣ ਕੇ ਦੱਸੇ, ਉਹਦਾ ਤੇ ਸੰਘਰਸ਼ ਹੀ ਸੰਘਰਸ਼ ਆਉਣਾ। ਇਹਦੇ ਗੁਨਾਹ ਜਿਹੜੇ ਆ ਉਹ ਕਿਸੇ ਗਲੀ ਚੋਂ ਫੜ ਕੇ ਉਹ ਜਿਹੜਾ ਮਰਜ਼ੀ ਗਿਣ ਦੂਗਾ, ਜਿੰਨੇ ਮਰਜ਼ੀ ਗੁਨਾਹ ਗਿਣਾਈ ਜਾਓ ਇਹਦੇ ਕੋਲ ਸੁਖਬੀਰ ਬਾਦਲ ਦੇ।
ਇੱਕ ਵੀਡੀਓ ਤੁਸੀਂ ਦੇਖੀ ਹੈ ਜਦੋਂ ਗੋਲੀ ਚਲਾਉਂਦੇ ਨਰਾਇਣ ਸਿੰਘ ਚੌੜਾ, ਪਿੱਛੋਂ ਇੱਕ ਅਕਾਲੀ ਦਲ ਦਾ ਯੂਥ ਵਿੰਗ ਦਾ ਕੋਈ ਆਗੂ ਹੈ, ਉਸ ਵੱਲੋਂ ਪੂਰੀ ਮਾਨਸਿਕਤਾ ਦੇ ਰੂਪ ਦੇ ਵਿੱਚ ਆ ਕੇ ਪੂਰੀ ਹੋਸ਼ੋ ਹਵਾਸ ਦੇ ਵਿੱਚ ਪੱਗ ਫੜੀ ਜਾਂਦੀ ਹੈ ਤੇ ਪੱਗ ਉਤਾਰੀ ਜਾਂਦੀ ਹੈ। ਕੀ ਐਸਜੀਪੀਸੀ ਵੱਲੋਂ ਉਸ ਦੇ ਉੱਤੇ ਕੋਈ ਬਿਆਨ ਨਹੀਂ ਦਿੱਤਾ ਗਿਆ, ਨਾ ਜਥੇਦਾਰ ਸਾਹਿਬਾਨਾਂ ਵੱਲੋਂ ਉੱਤੇ ਕੋਈ ਬਿਆਨ ਦਿੱਤਾ ਗਿਆ ਜੀ?
ਜੈਸੀ ਕੋਕੋ ਵੈਸੇ ਬੱਚੇ, ਜਿਹੋ ਜਿਹਾ ਸੁਖਬੀਰ ਬਾਦਲ ਨੂੰ ਜਿੰਨੀ ਕੁ ਸਮਝਿਆ ਉਨੀ ਕੁ ਉਹਦੇ ਲਾਣੇ ਨੂੰ ਸਮਝਿਆ। ਉਹ ਪਠਾਨਕੋਟ ਦਾ ਕਿ ਪਤਾ ਨਹੀਂ ਕਿੱਥੋਂ ਦਾ ਪ੍ਰਧਾਨ ਬਣਾਇਆ ਵਾ।
ਜੀ, ਪਠਾਨਕੋਟ ਦਾ
ਉਹਨੂੰ ਪੱਗ ਉਹਨੇ ਬੰਨ੍ਹ ਤੇ ਲਈ ਆ ਸਿਰ ਤੇ, ਪਰ ਉਹਨੂੰ ਪੱਗ ਬਾਰੇ ਪੁੱਛ ਕੇ ਵੇਖੋ ਵੀ ਪੱਗ ਦਾ ਮਤਲਬ ਕੀ ਆ, ਪੱਗ ਮਿਲੀ ਕਿਸ ਤਰ੍ਹਾਂ ਵਾ, ਤੇ ਫਿਰ ਉਹਨੂੰ ਪਤਾ ਹੋਵੇ ਉਹ ਉਹ ਤੇ ਉਹਨੂੰ ਸਜ਼ਾ ਮਿਲੂਗੀ ਤੇ ਉਹਨੂੰ ਸਜ਼ਾ ਐਸੀ ਦਵਾਂਗੇ ਵੀ ਗਾਂਹ ਤੋਂ ਕੋਈ ਪੱਗ ਵੱਲ ਨਹੀਂ ਵੇਖੂਗਾ। ਪੱਗ ਤੇ ਲੋਕੀ ਦੂਜੀਆਂ ਸਟੇਟਾਂ 'ਚ ਲਾਉਣੋਂ ਹਟ ਗਏ ਆ ਵੀ ਇਹ ਬੜਾ ਜ਼ਿਆਦਾ ਮਤਲਬ ਪੱਗ ਦੀ ਜਿਹੜੀ ਆ ਉਹ ਕੀ ਅਹਿਮੀਅਤ ਆ। ਪੱਗ ਤੇ ਤੁਸੀਂ ਕਿਤੇ ਵਰਲਡ 'ਚ ਚੱਲ ਜਾਓ ਕਿਤੇ, ਤੇ ਪੱਗ ਤੇ ਸਾਡਾ ਪਾਸਪੋਰਟ ਆ।
ਹੂੰ
ਮਤਲਬ ਪੱਗ ਤੇ ਸਾਡਾ, ਪੱਗ ਵੇਖ ਕੇ ਪਤਾ ਲੱਗਦਾ ਵੀ ਇਹ ਸਿੱਖ ਤੁਰਿਆ ਆਉਂਦਾ ਵਾ।
ਬਿਲਕੁਲ ਜੀ।
ਔਰ ਪੱਗ ਦਾ ਤੇ ਮਤਲਬ ਮੈਂ ਬਿਆਨ ਹੀ ਨਹੀਂ ਕਰ ਸਕਦਾ ਕੀ ਕੁਛ ਤੁਹਾਨੂੰ ਮੈਂ ਦੱਸਾਂ।
ਨਰਾਇਣ ਸਿੰਘ ਚੌੜੇ ਦੀ ਨਿੱਜੀ ਜ਼ਿੰਦਗੀ ਬਾਰੇ ਜਾਣਨਾ ਚਾਹੁੰਦੇ ਹਾਂ। ਤੁਸੀਂ ਜੇਲ੍ਹ ਦੇ ਵਿੱਚ ਰਹੇ ਸੀਗੇ, ਆਖਿਆ ਉਹਨਾਂ ਨੇ ਕਿਤਾਬਾਂ ਵੀ ਜੇਲ੍ਹ ਦੇ ਵਿੱਚ ਬਹਿ ਕੇ ਲਿਖੀਆਂ। ਸੋ ਜੇਲ੍ਹ ਬਾਰੇ ਦੱਸੋ ਕਿਸ ਤਰੀਕੇ ਸੀਗਾ ਉਹਨਾਂ ਦਾ ਅੰਦਰ ਜੀ?
ਬੜਾ ਜ਼ਿਆਦਾ ਸਿੰਪਲ ਉਹਨਾਂ ਦਾ ਜੀਵਨ ਸੀ।
ਫਾਂਸੀ ਹਾਤੇ ਦੇ ਵਿੱਚ ਰਹਿੰਦੇ ਸੀ, ਫਾਂਸੀ ਹਾਤੇ ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦਿੰਦੇ, ਮੁਲਾਜ਼ਮ ਵੀ ਨਹੀਂ ਦੂਜੇ ਜਾ ਸਕਦੇ।
ਹੂੰ
ਫਾਂਸੀ ਹਾਤੇ 'ਚ ਸਜ਼ਾ ਮਿਲਦੀ ਆ ਚੱਕੀ ਦੇ ਵਿੱਚ, ਜਦੋਂ ਕੋਈ ਗਲਤ ਕਰਦਾ ਵਾ ਨਾ ਤੇ ਉਹਨੂੰ ਚੱਕੀ 'ਚ ਬੰਦ ਕਰ ਦਿੰਦੇ ਆ ਤੇ ਉਹਨੂੰ ਬੰਦਾ ਨਹੀਂ ਦਿਸਦਾ, ਕੁਛ ਨਹੀਂ ਕਹਿੰਦੇ, ਕੁੱਟਦੇ ਨਹੀਂਗੇ, ਮਾਰਦੇ ਨਹੀਂਗੇ। ਤੇ ਫਾਂਸੀ ਹਾਤੇ ਦੇ ਵਿੱਚ ਸਿਰਫ ਜਿਹਨੂੰ ਮੌਤ ਦੀ ਸਜ਼ਾ ਵਾ ਤੇ ਜਿਹਨੂੰ ਟਿਲ ਟੂ ਡੈਥ ਆ ਉਹ ਰਹਿੰਦਾ ਵਾ, ਤੇ ਹੋਰ ਕੋਈ ਜਾਂਦਾ ਨਹੀਂਗਾ। ਤੇ ਤੁਸੀਂ ਇੱਥੋਂ ਉਹਦੀ ਨਿੱਜੀ ਜ਼ਿੰਦਗੀ ਬਾਰੇ ਹਿਸਾਬ ਲਾ ਲਓ ਵੀ ਉਹਨੇ ਫਾਂਸੀ ਹਾਤੇ 'ਚ ਜੇ ਗਿਣਤੀ ਪਵਾਈ ਸੀ, ਮੈਂ ਵੀ ਉਹਨਾਂ ਦੇ ਨਾਲ ਰਿਹਾ ਵਾਂ, ਤੇ ਸਿਰਫ ਸੋਚਣ ਵਾਸਤੇ ਕੋਈ ਬੁੱਧੀਜੀਵੀ ਇਸ ਤਰ੍ਹਾਂ ਕਰ ਸਕਦਾ? ਉਹਨੇ ਗਿਆਰਾਂ ਕਿਤਾਬਾਂ ਲਿਖੀਆਂ, ਉਹਨੇ ਡਬਲ ਐਮ ਏ ਕੀਤੀ ਆ, ਪੋਲੀਟੀਕਲ ਸਾਇੰਸ ਦੀ ਐਮ ਏ ਕੀਤੀ ਆ ਜੇਲ੍ਹ ਦੇ ਵਿੱਚ, ਗਿਆਰਾਂ ਕਿਤਾਬਾਂ ਲਿਖੀਆਂ ਵਾ ਔਰ ਇਤਿਹਾਸ ਦੇ ਪ੍ਰਮਾਣ ਦੇ ਕੇ ਲਿਖੀਆਂ ਵਾ।
ਜੇਲ੍ਹ ਦੇ ਵਿੱਚੋਂ ਜੀ।
ਔਰ ਨਿੱਜੀ ਜ਼ਿੰਦਗੀ ਜਿਹੜੀ ਆ ਵੀ ਉਹਦੇ ਕੋਲ ਭਾਂਡਾ ਹੀ ਨਹੀਂ ਕੋਈ, ਉਹਦੇ ਕੋਲ ਭੱਠੀ ਹੈ ਨਹੀਂ।
ਹੂੰ
ਜੇਲ੍ਹ ਦੀ ਰੋਟੀ ਜਿਹੜੀ ਆ ਉਹ ਮਾਈ ਵੇਖ ਕੇ ਲੋਕੀ ਰੋਟੀਆਂ ਬਾਲਦੇ ਆ, ਸੁਕਾ ਕੇ ਬਾਲ ਲੈਂਦੇ ਤੇ ਆਪਣੀ ਰੋਟੀ ਪਕਾ ਕੇ ਖਾਂਦੇ ਆ। ਇਹਦੇ ਕੋਲ ਕੋਈ ਬਰਤਨ ਨਹੀਂ, ਕੁਛ ਨਹੀਂ, ਇੱਕ ਫਰਾਈ ਪੈਨ ਰੱਖਿਆ ਸੀ, ਆਲੂ ਚ ਮੋਰੀਆਂ ਕੱਢ ਕੇ ਤੇ ਉਹ ਵੱਟੀਆਂ ਪਾ ਕੇ ਤੇ ਚਾਹ ਬਣਾ ਕੇ, ਤੇ ਚਾਰ ਵਜੇ ਇਹਨਾਂ ਨੇ ਜਦੋਂ ਚਾਹ ਮੈਨੂੰ ਦੇ ਦਿੱਤੀ, ਸੌਂਤੇ ਚਾਦਰ ਤੇ ਹੀ, ਥੱਲੇ ਕੋਈ ਤਲਾਈ ਨਹੀਂ, ਆਲੂ ਦੇ ਵਿੱਚ ਪਾ ਕੇ ਨਾ ਜ਼ਿਆਦੀਆਂ ਵੱਟੀਆਂ ਤੇ ਉਹ ਆਲੂ 'ਚ ਤੇਲ ਪਾ ਕੇ ਤੇ ਉਹ 'ਚ ਦੀਵਾ ਬਣਾਇਆ ਸੀ।
ਆਲੂ ਦੇ ਉੱਤੇ ਚਾਹ ਬਣਾ ਲੈਂਦੇ ਸੀਗੇ ਜੀ। ਹੂੰ
ਤੇ ਉਹ ਜਦੋਂ ਚਾਰ ਵਜੇ ਨਾ ਮੈਨੂੰ ਉਠਾ ਕੇ ਨਾ ਤੇ ਮੈਨੂੰ ਆਂਦੇ ਵੀ ਜੱਜਣੀ ਸਾਹਿਬ ਚਾਹ ਪੀ ਲਓ। ਮੈਂ ਵੀ ਬੰਦੀ ਤੇ ਖੁੱਲਣੀ ਛੇ ਵਜੇ, ਤੇ ਮੈਂ ਆਲੇ ਦੁਆਲੇ ਵੇਖਾਂ, ਸਿਆਲ 'ਚ ਤੇ ਖੁੱਲਦੀ ਆ ਸੱਤ ਸਾਢੇ ਸੱਤ ਆਹੋ, ਤੇ ਮੈਂ ਕਿਹਾ ਬੰਦੀ ਖੁੱਲੀ ਨਹੀਂ, ਚਾਹ ਕਿੱਥੋਂ ਆਈ ਆ?
ਹੂੰ ਸੱਤ ਸੱਤ ਵਜੇ ਜੀ।
ਮੈਨੂੰ ਆਂਦੇ ਦੀਵੇ ਤੇ ਬਣਾਈ ਆ। ਉਹ ਮੈਂ ਵੇਖਿਆ ਦੋ ਇੱਟਾਂ ਰੱਖ ਕੇ ਤੇ ਉਹਦੇ ਵਿੱਚ ਆਲੂ ਰੱਖਿਆ ਸੀ, ਆਲੂ 'ਚ ਤੇਲ ਪਾਇਆ ਸੀ, ਉਹ ਵੱਟੀਆਂ ਲਾ ਕੇ ਤੇ ਉੱਥੇ ਚਾਹ ਬਣਾ ਕੇ ਤੇ ਚਾਹ ਦੇ ਦਿੱਤੀ। ਨਿੱਜੀ ਜ਼ਿੰਦਗੀ ਬੜੀ ਸਿੰਪਲ ਸੀ। ਸਵੇਰੇ ਉੱਠ ਕੇ ਨਿਤਨੇਮ ਕਰਨਾ, ਫਿਰ ਉਹ ਕਰਕੇ ਫਿਰ ਗੁਰਦੁਆਰੇ ਜਾ ਕੇ ਕਥਾ ਕਰਨੀ, ਫਿਰ ਲੋਕਾਂ ਨੂੰ ਸੇਧ ਦੇਣੀ। ਬੜੀ ਦੁਨੀਆ ਨੂੰ ਅੰਦਰ ਵੀ ਇਹਨਾਂ ਨੇ ਸੇਧ ਦਿੱਤੀ ਆ ਔਰ ਕਈਆਂ ਨੇ ਇਹਨਾਂ ਤੋਂ ਪ੍ਰੇਰਿਤ ਹੋ ਕੇ ਅੰਮ੍ਰਿਤ ਵੀ ਛਕਿਆ ਵਾ, ਕਈਆਂ ਨੇ।
ਠੰਡੇ ਸੁਭਾਅ ਦੇ ਸੀਗੇ ਜੀ, ਠੰਡੇ ਸੁਭਾਅ ਦੇ ਸੀਗੇ ਜੀ।
ਹੈ ਬਹੁਤ ਜ਼ਿਆਦਾ ਠੰਡੇ ਸੁਭਾਅ ਦੇ ਆ, ਬਹੁਤ ਠੰਡੇ ਸੁਭਾਅ ਦੇ, ਬੋਲਦੇ ਘੱਟ ਆ।
ਸੋ ਹੁਣ ਕਿਤੇ ਨਾ ਕਿਤੇ ਜਥੇਦਾਰ ਸਾਹਿਬਾਨਾਂ ਵੱਲੋਂ ਹੁਣ ਇੱਕ ਪੰਥ ਇਕੱਤਰਤਾ ਵੀ ਆਏਗੀ ਉੱਥੇ ਅਕਾਲ ਤਖਤ ਸਾਹਿਬ ਵਿਖੇ, ਸੋ ਉਸ ਦੇ ਵਿੱਚ ਕੀ ਫੈਸਲਾ ਹੋਏਗਾ, ਪਹੁੰਚੋਗੇ ਉੱਥੇ ਜਾਂ ਜੋ ਜੋ ਹੁਣ ਚੱਲ ਰਿਹਾ ਸਵਾਲ ਘੁੰਮ ਰਿਹਾ ਉਸ ਦਾ ਜਵਾਬ ਕੀ ਦੇਣਾ ਚਾਹੁੰਦੇ ਹੋ ਜੀ?
ਪਤਾ ਕੀ ਆ, ਇਹ ਸਾਰੀ ਕੌਮ ਨੂੰ ਵੇਖਣਾ ਚਾਹੀਦਾ। ਮਤਲਬ ਇਹਨਾਂ ਨੇ ਫੈਸਲਾ ਨਵਾਂ ਕੀ ਕੀਤਾ ਵਾ? ਮਤਲਬ ਸਾਨੂੰ, ਅਸੀਂ ਬ੍ਰਹਮ ਗਿਆਨੀ ਨਹੀਂ ਗਏ, ਅਸੀਂ ਇਨਸਾਨੀ ਜਾਮਾ ਵਾ ਸਾਡਾ, ਅਸੀਂ ਪੰਥ ਵਾਸਤੇ ਕੀਤਾ ਸੀ ਸਭ ਕੁਝ। ਅਸੀਂ ਆਰਥਿਕ ਪੱਖੋਂ ਉਤਰਾਂ, ਮਤਲਬ ਅਸੀਂ ਇਹ ਜਿਹੜੇ ਫੈਸਲੇ ਕੀਤੇ ਸੀ ਉਹ ਫੈਸਲਿਆਂ ਤੇ ਇਹਨਾਂ ਨੇ ਮੋਹਰ ਲਾਈ ਆ ਵੀ ਉਹ ਸਹੀ ਹੋਏ ਸੀ। ਸਾਡੇ ਤੇ ਦੇਸ਼ ਧਰੋਹ ਦੇ ਪਰਚੇ ਹੋਏ ਸੀ ਉਦੋਂ, ਕਿਉਂਕਿ ਇਹਨਾਂ ਦੀ ਸਰਕਾਰ ਸੀ। ਤੇ ਇਹ ਤੇ ਕੌਮ ਜਿਹੜੀ ਆ ਉਹ ਵੇਖੇ। ਹੁਣ ਕਈ ਸਾਡੇ ਬੰਦੇ ਆ, ਉਹਨਾਂ ਤੇ ਕਈ ਇਲਜ਼ਾਮ ਲੋਕੀ ਲਾ ਦਿੰਦੇ ਆ, ਤੇ ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਏਜੰਸੀਆਂ ਵੀ ਜਿਹੜੀਆਂ ਉਹ ਕਰਦੀਆਂ ਵਾ, ਤੇ ਲੋਕੀ ਉਹਨਾਂ ਦੇ ਮਗਰ ਲੱਗ ਤੁਰਦੇ ਆ। ਮਤਲਬ ਲੋਕਾਂ ਨੂੰ ਬੁੱਧੀ ਵਰਤਣੀ ਚਾਹੀਦੀ ਆ, ਉਹਨਾਂ ਨੂੰ ਚੰਗਾ ਮਾੜਾ ਜਿਹੜਾ ਨਾ ਉਹ ਸੋਚਣਾ ਚਾਹੀਦਾ ਵੀ ਚੰਗਾ ਮਾੜਾ ਕੌਣ ਆ। ਤੇ ਇਸ ਕਰਕੇ ਉਥੋਂ ਫੈਸਲਾ ਜਿਹੜਾ ਇਹਨਾਂ ਦੇ ਜਥੇਦਾਰਾਂ ਦਾ ਉਹ ਕੋਈ ਪ੍ਰਵਾਨ ਨਹੀਂ ਹੋਣਾ ਕੌਮ ਨੂੰ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਕਿਤੇ ਨਾ ਕਿਤੇ ਹਾਲੇ ਵੀ ਜਥੇਦਾਰ ਸਾਹਿਬਾਨਾਂ ਵੱਲੋਂ ਜੋ ਉੱਥੇ ਸਜ਼ਾ ਸੁਣਾਈ ਗਈ ਹੈ, ਉਹ ਹਾਲੇ ਵੀ ਕਿਤੇ ਨਾ ਕਿਤੇ ਸਿੱਖ ਕੌਮ ਕਬੂਲ ਨਹੀਂ ਕਰ ਪਾ ਰਹੀ। ਕਾਰਨ ਕੀ ਹੈ? ਕਿਉਂਕਿ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸਜਾਉਣ ਤੋਂ ਸੁਣਾਉਣ ਤੋਂ ਬਾਅਦ ਕਿਤੇ ਨਾ ਕਿਤੇ ਇਹ ਸਵਾਲ ਜ਼ਰੂਰ ਖੜੇ ਹੋਏ ਆ ਕਿ ਜਥੇਦਾਰ ਸਾਹਿਬਾਨਾਂ ਨੇ ਆਪਣੀ ਛਵੀ ਬਚਾਉਣ ਖਾਤਰ ਇਹ ਸਜ਼ਾ ਸੁਣਾਈ ਹੈ, ਕਿਉਂਕਿ ਜਿਸ ਤਰੀਕੇ ਇਹ ਸਜ਼ਾ ਸੰਗਤ ਆਖ ਰਹੀ ਹੈ, ਇਹ ਤਾਂ ਆਮ ਸੇਵਾ ਸੰਗਤ ਵੀ ਕਰਦੀ ਹੈ, ਭਾਂਡੇ ਜਾਂ ਬਾਥਰੂਮ ਤੋਂ ਜਿਹੜੇ ਸਾਫ਼ ਕਰਨ ਦੀ ਸੇਵਾ। ਪਰ ਇੱਕ ਪਾਸੇ ਜੇ ਗੱਲ ਕਰਦੀ ਬੀਬੀ ਜਗੀਰ ਕੌਰ ਦੀ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜਿਸ ਵਿੱਚ ਬੀਬੀ ਜਗੀਰ ਕੌਰ ਸਾਫ਼ ਜਗ੍ਹਾ ਨੂੰ ਸਾਫ਼ ਕਰ ਰਹੀ ਹੈ, ਸਾਫ਼ ਜਗ੍ਹਾ ਤੇ ਪੋਚਾ ਮਾਰੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਆ। ਦੂਸਰੇ ਪਾਸੇ ਗੱਲ ਆਖਦੇ ਆ ਪਚਾਨਵੇਂ ਲੱਖ ਜਿੱਥੇ ਇਸ਼ਤਿਹਾਰ ਦੀ ਗੱਲ ਆ ਜਾਂਦੀ, ਉੱਥੇ ਸਾਈਨ ਕਿੰਨੇ ਕੀਤੇ ਸੀਗੇ, ਦਸਤਖਤ ਕਿੰਨੇ ਕੀਤੇ ਸੀਗੇ ਉਸ ਨੂੰ ਪਾਸ ਕਰਨ ਦੇ ਵਿੱਚ, ਕਿ ਕਾਹਦੇ ਲਈ ਇਹ ਪੈਸਾ ਦਿੱਤਾ ਗਿਆ। ਸੋ ਅੱਗੇ ਦੇਖਣਾ ਕਿ ਨਰਾਇਣ ਸਿੰਘ ਚੌੜਾ ਤੇ ਜੋ ਹੁਣ ਤਿੰਨ ਦਿਨਾਂ ਦਾ ਫਿਰ ਰਿਮਾਂਡ ਮੰਗਿਆ ਗਿਆ, ਛੇ ਦਿਨਾਂ ਦਾ ਰਿਮਾਂਡ ਪੁਲਿਸ ਨੇ ਹਾਸਲ ਕਰ ਲਿਆ। ਹਾਲੇ ਹੁਣ ਬੀਤੇ ਦਿਨੀ ਜੋ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ, ਇਹ ਕਹਿ ਕੇ ਕੀਤਾ ਗਿਆ ਕਿ ਉਹਨਾਂ ਦੀ ਲਾਸਟ ਲੋਕੇਸ਼ਨ ਜਿਹੜੀ ਹੈ ਪਾਕਿਸਤਾਨ ਬਾਰਡਰ ਤੇ ਆ ਰਹੀ ਹੈ। ਸੋ ਉਹਨਾਂ ਦੇ ਪੁੱਤਰ ਵੱਲੋਂ ਇਹ ਗੱਲ ਆਖੀ ਗਈ ਹੈ ਸਾਡਾ ਘਰ ਬਾਰਡਰ ਏਰੀਆ ਦੇ ਵਿੱਚ ਹੈ, ਤਾਂ ਹੋ ਸਕਦਾ ਕਿਤੇ ਨਾ ਕਿਤੇ ਲੋਕੇਸ਼ਨ ਉੱਥੇ ਸ਼ੋਅ ਹੋਵੇ, ਪਰ ਐਸਾ ਕੁਝ ਨਹੀਂ ਹੈ ਕਿਉਂਕਿ ਪਿਛਲੇ ਇਕੱਤੀ ਕੇਸਾਂ ਦੇ ਵਿੱਚ ਉਹ ਬਰੀ ਹੋਏ ਹੈ। ਸੋ ਕਿਸ ਤਰੀਕੇ ਬਿਕਰਮ ਸਿੰਘ ਮਜੀਠੀਆ ਦੇ ਸਵਾਲ ਚੁੱਕਣੇ ਸੀਸੀਟੀਵੀ ਰਾਹੀਂ, ਪਰ ਉੱਥੇ ਹੀ ਵਕੀਲ ਸਾਹਿਬਾਨਾਂ ਨੇ ਜੱਜ ਸਾਹਿਬਾਨਾਂ ਅੱਗੇ ਗੱਲ ਰੱਖੀ ਹੈ ਕਿ ਸਾਨੂੰ ਸੀਸੀਟੀਵੀ ਕਿਉਂ ਨਹੀਂ ਦਿੱਤੀ ਜਾ ਰਹੀ ਜਿੱਥੇ ਹਰਜਿੰਦਰ ਸਿੰਘ ਧਾਮੀ, ਨਰਾਇਣ ਸਿੰਘ ਚੌੜਾ ਹੱਥ ਮਿਲਾਉਂਦੇ ਹੋਏ ਨਜ਼ਰ ਆ ਰਹੇ ਆ। ਸੋ ਇਹ ਸਵਾਲ ਜੋ ਬਣੇ ਹੋਏ ਆ ਕਿਤੇ ਨਾ ਕਿਤੇ ਅਠਾਰਾਂ ਤਰੀਕ ਜੋ ਪੰਥ ਇਕੱਤਰਤਾ ਰੱਖੀ ਗਈ ਹੈ ਉਸ ਦੇ ਵਿੱਚ ਸ਼ਾਇਦ ਮਿਲ ਸਕਣ। ਫਿਲਹਾਲ ਬਿੰਦਰ ਆਜ਼ਾਦ ਲਾਈਵ ਪੰਜਾਬੀ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ।
ਹੂੰ।
ਵਧੀਆ ਹੋ ਗਿਆ ਜੀ, ਉਹ ਬੰਦ ਕਰੀ।
ਲਾ ਦੇ, ਲਾ ਦੇ।